ਜੀ ਭਾਈ ਸਾਹਿਬ, ਕੀ ਕਹਿਣਾ ਚਾਹੁੰਦੇ ਹੋ? ਤੁਸੀਂ ਦੇਖ ਸਕਦੇ ਹੋ ਕਿ ਮੈਂ ਆਮ ਆਦਮੀ ਪਾਰਟੀ ਦੇ ਖੇਮੇ ਆ, ਸਿਰਫ ਇੱਕ ਨੌਜਵਾਨ ਨੇ ਆਪਣੇ ਗੱਲ ਰੱਖੀ ਹੈ, ਬਾਕੀ ਜਿਹੜੇ ਆ ਕੈਮਰੇ ਤੋਂ ਬਚਦੇ ਨਜ਼ਰ ਆਏ, ਜਾਂ ਤੇ ਸਵਾਲਾਂ ਦੇ ਜਵਾਬ ਦੇਣਾ ਨਹੀਂ ਚਾਹੁੰਦੇ ਜਾਂ ਕੋਈ ਹੋਰ ਮਸਲਾ ਇਹਨਾਂ ਦਾ, ਕੋਈ ਹੋਰ ਪ੍ਰੋਬਲਮ ਹੋ ਸਕਦੀ ਹੈ। ਸੋ ਆਮ ਆਦਮੀ ਪਾਰਟੀ ਦੇ ਖੇਮੇ ਦੇ ਵਿੱਚ ਆ। ਅਗਰ ਮੈਂ ਹੁਣ ਵੀ ਕਹਿ ਰਿਹਾ, ਜੇ ਕਿਸੇ ਨੇ ਕੋਈ ਆਪਣੀ ਗੱਲ ਰੱਖਣੀ ਰੱਖ ਸਕਦਾ, ਕੱਲ ਨੂੰ ਸਾਨੂੰ ਨਾ ਲਾਮਾ ਦਿਓ ਵੀ ਸਾਡੇ ਪੱਤਰਕਾਰ ਆਏ ਸੀ ਤੇ ਉਹ ਆਪਣੀ ਮਰਜ਼ੀ ਨਾਲ ਖਬਰ ਲਾ ਕੇ ਚਲੇ ਗਏ। ਆਓ ਭਾਈ ਸਾਹਿਬ, ਲਾ ਕੇ ਆਓ ਜੀ।
ਹੁਣ ਕੰਮ ਦੇ ਆਧਾਰ ਤੇ ਆਪਾਂ ਗਿਣੀਏ ਤੇ ਸਾਰੀਆਂ ਸਰਕਾਰਾਂ ਤੋਂ ਵੱਧ ਕੰਮ ਕਰਨ ਡਈ ਆਮ ਪਾਰਟੀ।
ਜੀ।
ਹਾਂਜੀ।
ਕਿਹੜੇ ਕਿਹੜੇ ਕੰਮ ਹੁਣ ਤੱਕ ਜਿਹੜੇ ਨਿਬੜੇ ਚੜ ਚੁੱਕੇ?
ਕੰਮ ਆ ਨਹਿਰੀ ਪਾਣੀ ਜਿਹੜਾ ਵਾ ਉਹ ਘਰ ਘਰ ਤੱਕ, ਜਿਹੜੇ ਖੇਤਾਂ ਖੇਤਾਂ ਤੱਕ ਸਾਰੇ ਪਹੁੰਚਣ ਨੂੰ ਤਿਆਰ ਆ ਜੀ, ਸਾਰੇ ਨਵੇਂ ਖਾਲ ਬਣ ਰਹੇ ਆ।
ਜਿਹੜੀ ਆਟਾ ਦਾਲ ਸਕੀਮ ਦੀ ਤੁਸੀਂ ਗੱਲ ਕਰ ਰਹੇ ਹੋ, ਉਹ ਤੇ ਅਕਾਲੀ ਦਲ ਵਾਲੇ ਕਹਿੰਦੇ ਉਹ ਤੇ ਸਾਡੀ ਸਕੀਮ ਸੀ, ਉਹਨਾਂ ਨੇ ਉਹ ਕੰਟੀਨਿਊਸ ਹੀ ਰੱਖੀ ਹੈ।
ਭਾਜੀ, ਸਰਕਾਰ ਦੀ ਸਕੀਮ ਹੀ ਤੇ ਉਹਨੂੰ ਬਰਕਰਾਰ ਚਾਲੂ ਰੱਖਿਆ, ਕੋਈ ਬੰਦ ਤੇ ਨਹੀਂ ਕੀਤਾ।
ਨਵਾਂ ਕੀ ਕੀਤਾ?
ਜੇ ਬੀਬੀਆਂ ਦਾ ਕਿਰਾਇਆ ਮਾਫ ਕੀਤਾ, ਉਹ ਚਾਲੂ ਹੀ ਆ, ਬੰਦ ਤੇ ਨਹੀਂ ਕੀਤਾ ਭਗਵੰਤ ਮਾਨ ਸਰਕਾਰ ਨੇ।
ਹਜ਼ਾਰ ਹਜ਼ਾਰ ਕਦੋਂ ਦੇ ਰਹੇ ਹੋ?
ਯਾਰ ਉਹਨਾਂ 27 ਦੀ ਇਲੈਕਸ਼ਨ ਤੋਂ ਪਹਿਲਾਂ ਪਹਿਲਾਂ ਇਹ ਵੀ ਕਹਿੰਦੇ ਚਾਲੂ ਹੋ ਜਾਊਗਾ ਜੀ।
ਹੂੰ।
ਕੀਤੀ ਹੈ ਜੀ।
ਤੁਹਾਡੇ ਬੰਦੇ ਵਿਚਾਰੇ ਬੀ ਖਰੀਦਦੇ ਖਰੀਦਦੇ ਉੱਥੇ ਫੜੇ ਗਏ, ਜਾਲੀ ਵੋਟਾਂ ਪਾਉਂਦੇ ਪਾਉਂਦੇ ਫੜੇ ਗਏ।
ਹਾਂਜੀ,
ਉਹਨਾਂ ਦਾ ਹੁਣ ਕਿਹੜੇ ਮੂੰਹ ਨਾਲ ਉੱਥੇ ਜਲੰਧਰ ਦੁਬਾਰਾ ਬੀ ਲੈਣ ਜਾਣਗੇ?
ਵੀਰ, ਕੋਈ ਇਨਕੁਆਰੀ ਹੋਈ, ਕੋਈ ਪਰਚਾ ਆਇਆ ਅਜੇ ਤੱਕ?
ਉਹਦਾ ਰਿਜ਼ਲਟ ਵੀ ਉਹਨੂੰ ਮਿਲ ਜਾਣਾ ਜੇ ਆਇਆ, ਉਹ ਤੋਂ ਨਹੀਂ ਸਾਂਭਿਆ ਗਿਆ ਮਾਨ ਆਪਦਾ ਨਾ, ਤੇ ਉਹਨੂੰ ਉਹਦਾ ਰਿਜ਼ਲਟ ਮਿਲ ਜਾਣਾ ਆ।
ਆ ਰਿਹਾ ਮੈਂ। ਹਾਂ ਜੀ ਜੀ ਜੀ, ਬਿਲਕੁਲ।
ਗਦਾਰੀ ਦਾ ਧੱਬਾ ਵੀ ਉੱਤੇ ਹੀ ਲੱਗਾ ਜੀ।
ਹਾਂਜੀ ਬਾਈ ਜੀ, ਕੀ ਕਹਿਣਾ ਚਾਹੁੰਦੇ?
ਦੱਸੋ ਵੀਰ, ਤੁਸੀਂ ਕਹਿੰਦੇ ਜੋ ਕਿ ਬੀ ਲੈਂਦੇ ਫੜੇ ਗਏ ਉਹਨਾਂ ਤੇ, ਤੁਸੀਂ ਕਹਿੰਦੇ ਜੋ ਕਿ ਬੀ ਲੈਂਦੇ ਫੜੇ ਗਏ।
ਬੋਲੋ। ਹਾਂ, ਐਨ ਮੂੰਹ ਕਰਕੇ। ਇਹ ਮੈਂ ਨਹੀਂ ਕਹਿ ਰਿਹਾ ਬਾਈ ਜੀ, ਇਹ ਸੋਸ਼ਲ ਮੀਡੀਆ ਤੇ ਰੌਲਾ ਪੈ ਰਿਹਾ।
ਤੁਸੀਂ ਸਾਨੂੰ ਤੇ ਤੁਸੀਂ ਕਿਹਾ ਨਾ ਕੋਈ ਪਰਚਾ, ਕੋਈ ਲਿਆਓ, ਕੋਈ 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 ਪਰਚਾ ਕਰ।
ਮੈਂ ਤਾਂ ਸਵਾਲ ਕਰ ਲੈਣਾ। ਦੇਖੋ, ਮੈਂ ਇੱਕ ਮਿੰਟ, ਇੱਕ ਮਿੰਟ, ਛੋਟੇ ਛੋਟੇ ਵੀਰ, ਇੱਕ ਮਿੰਟ, ਮੇਰੀ ਗੱਲ ਸੁਣੋ।
ਦੱਸੋ ਦੱਸੋ
ਅਸੀਂ ਹੈਗੇ ਆ ਜਨਤਾ ਦੇ ਨੁਮਾਇੰਦੇ।
ਬਿਲਕੁਲ ਬਿਲਕੁਲ,
ਇਹ ਤੁਹਾਨੂੰ ਕੀ ਪਤਾ ਵੀ ਮੈਂ ਕਿੰਨਾ ਦਾ ਬੰਦਾ? ਮੈਂ ਖੁੱਲ੍ਹਾ ਜਾ, ਮੇਰੀ ਗੱਲ ਸੁਣ।
ਅਸੀਂ ਵੀ ਜਨਤਾ ਹੀ ਆ।
ਮੈਂ ਆਮ ਆਦਮੀ ਪਾਰਟੀ ਨੂੰ ਵੋਟ ਪਾਉਣੀ ਕਿ ਮੈਂ ਅੰਮ੍ਰਿਤਪਾਲ ਨੂੰ ਪਾਉਣੀ, ਮੈਂ ਅਕਾਲੀ ਦਲ ਨੂੰ ਪਾਉਣੀ, ਇਹ ਗੱਲ ਦਾ ਤੁਹਾਨੂੰ ਥੋੜੀ ਪਤਾ।
ਨਹੀਂ, ਤੁਸੀਂ ਤੇ ਪੱਤਰਕਾਰ ਜੋ ਉਧਰ
ਇਹ ਇੱਕ ਇੱਕ ਮਿੰਟ ਬਾਈ, ਇੱਕ, ਹਾਂ, ਇੱਕ ਮਿੰਟ, ਹਾਂ, ਇੱਕ ਮਿੰਟ।
ਤੁਸੀਂ ਮੇਰੇ ਗਵਾਂਢੀ ਸੂਬੇ ਤੋਂ ਮੇਰੇ ਭਰਾ ਜੇ, ਨਿਰਪੱਖ ਪੱਤਰਕਾਰ ਜੇ, ਤੁਸੀਂ ਸਾਡੇ ਭਰਾ ਹੀ ਜੋ, ਤੁਸੀਂ ਸਾਡੇ ਭਰਾ ਹੀ ਹੋ।
ਜੀ ਜੀ, ਧੰਨਵਾਦ, ਧੰਨਵਾਦ। ਆਉਣ ਮੂੰਹ ਕਰਕੇ ਆਓ।
70% ਗਰੰਟੀਆਂ ਪੂਰੀਆਂ ਕੀਤੀਆਂ ਆਮ ਆਦਮੀ ਸਰਕਾਰ ਨੇ ਪਹਿਲੇ 2 ਸਾਲਾਂ ਦੇ ਵਿੱਚ।
ਜੀ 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 ਜੀ।
70 75 ਸਾਲਾਂ ਤੋਂ ਅੱਜ ਤੱਕ ਕਿਸੇ ਸਰਕਾਰ ਨੇ ਕੀਤੀਆਂ ਸੀ 2 ਸਾਲਾਂ ਦੇ ਵਿੱਚ?
ਮੈਨੂੰ ਲੱਗਦਾ ਵੀਰ ਨੇ ਨੌਕਰੀ ਦੇਤੀ ਆ ਭਗਵੰਤ ਮਾਨ ਨੇ।
ਵੀਰ, ਨੌਕਰੀ ਮੈਨੂੰ ਜੇ ਮੇਰੇ 'ਚ ਕਾਬਲੀਅਤ ਹੋਊ ਤੇ ਮੈਨੂੰ ਵੀ ਨੌਕਰੀ ਮਿਲੂਗੀ।
ਹਾਂ
ਕਾਬਲੀਅਤ ਸਿਰ ਤੇ ਮਿਲਦੀ ਹੈ ਤੇ ਫਰਮਾਇਸ਼ਾਂ ਸਿਰ ਤੇ ਨਹੀਂ ਮਿਲਦੀ।
ਜੀ,
ਇਹ ਥੋੜਾ ਕਿ ਮੈਂ ਮੰਤਰੀ ਦੇ ਪਿੱਛੇ ਆਇਆ ਤੇ ਮੈਨੂੰ ਫਰਮਾਇਸ਼ ਸਿਰ ਤੇ ਨੌਕਰੀ ਮਿਲ ਜੂ। ਇਹ ਅਕਾਲੀ ਕਾਂਗਰਸੀਆਂ 'ਚ ਹੁੰਦਾ, ਇਹ ਸਰਕਾਰ 'ਚ ਨਹੀਂ ਹੁੰਦਾ।
ਹੂੰ,
ਲੋਕੀ ਚਾਹੁੰਦੇ ਸੀ ਆਮ ਲੋਕਾਂ ਦੀ ਸਰਕਾਰ, ਤੇ ਹੁਣ ਜੇ ਆਮ ਲੋਕਾਂ ਦੀ ਸਰਕਾਰ ਆਈ ਹੈ ਤੇ ਚੱਲਣ ਦੇਣ।
ਹਾਂ
ਵਿਰੋਧੀ ਕਾਹਤੋਂ ਐਵੇਂ ਗੱਲਾਂ ਕਰਦੇ ਰਹਿੰਦੇ ਆ?
ਜੀ,
ਇੱਕ ਵਾਅਦਾ ਕਰਦਾ ਤੁਹਾਡੇ ਨਾਲ ਅੱਜ ਅਸੀਂ ਪ੍ਰੈਸ ਦੇ ਮਾਧਿਅਮ ਰਾਹੀਂ, ਸਾਡੇ ਮੰਤਰੀ ਸਾਹਿਬ ਅੱਜ ਐਮਪੀ ਸਾਹਿਬ ਦੀ ਚੋਣ ਵਾਸਤੇ ਨੋਮੀਨੇਸ਼ਨ ਦਾਖਲ ਕਰਨ ਆਏ ਆ।
ਹਾਂ ਹਾਂ ਹਾਂ
ਪਹਿਲਾਂ ਤਾਂ ਮੈਂ ਉਹਨਾਂ ਨੂੰ ਦਿਲੋਂ ਮੁਬਾਰਕਬਾਦ ਦਿੰਦਾ ਤੁਹਾਡੇ ਮਾਧਿਅਮ ਰਾਹੀਂ।
ਹਾਂ ਹਾਂ, ਅਸੀਂ ਵੀ ਮੁਬਾਰਕਬਾਦ ਦਿੰਦੇ ਹਾਂ ਜੀ। ਜੀ ਜੀ,
ਦੂਸਰੀ ਗੱਲ, 5 ਸਾਲ ਦਾ ਸਾਨੂੰ ਵਕਤ ਦਿਓ।
ਹੂੰ
5 ਸਾਲ ਤੋਂ ਪਹਿਲਾਂ ਸਾਡੇ ਬੂਹੇ ਜਿਹੜੇ ਭੰਨਣੇ ਨਜਾਇਜ਼ ਪਾਰਟੀਆਂ ਨੇ, ਤੰਗ ਨਾ ਕਰਨ, ਸਾਨੂੰ ਕੰਮ ਕਰਨ ਦਿਓ। 5 ਸਾਲਾਂ ਬਾਅਦ ਅਸੀਂ ਸਾਰੇ ਜਨਤਾ ਦੀ ਕਚਹਿਰੀ ਦੇ ਵਿੱਚ ਜਵਾਬ ਦੇਵਾਂਗੇ, ਰਿਪੋਰਟ ਕਾਰਡ ਲੈ ਕੇ ਆਵਾਂਗੇ ਤੇ ਜੋ ਅਸੀਂ ਵਾਅਦਾ ਕਿਹਾ ਹੈ ਅੱਜ ਵੀ ਉਹ ਵਾਅਦੇ ਦੇ ਉੱਤੇ ਕਾਇਮ ਆ।
ਹੂੰ, ਵਾਰੀ ਵਾਰੀ
ਕੰਮ ਕਰਾਂਗੇ ਤੇ ਵੋਟ ਮੰਗਾਂਗੇ, ਕੰਮ ਕਰਾਂਗੇ ਤੇ ਵੋਟ
ਆ ਰਿਹਾ, ਆ ਰਿਹਾ, ਆ ਰਿਹਾ, ਆ ਰਿਹਾ। ਹਾਂਜੀ ਹਾਂਜੀ,
ਵੀਰ ਜੀ।
ਮੰਗਾਂਗੇ, ਨਹੀਂ ਤਾਂ ਦੁਬਾਰਾ ਵੋਟ ਮੰਗਣ ਨਹੀਂ ਆਵਾਂਗੇ।
ਆ ਇੱਕ ਮਿੰਟ, ਗੱਲ ਪੂਰੀ ਹੋ ਲੈਣ ਦਿਓ।
ਇੱਕ ਚੀਜ਼ ਹੋਰ ਜ਼ਰੂਰ ਕਰਿਓ ਜੇ ਹੁਣ ਤੁਹਾਡਾ ਕੈਬਨਿਟ ਸਾਹਿਬ, ਮੰਤਰੀ ਸਾਹਿਬ ਦੇ ਨਾਲ ਬੋਲਚਾਲ ਵੀ ਹੈਗਾ, ਬਹਿਣ ਉੱਠਣ ਵੀ ਹੋਏਗਾ ਜ਼ਰੂਰ। ਇੱਕ ਸਵਾਲ ਉਹਨਾਂ ਨੂੰ ਜ਼ਰੂਰ ਕਰਿਓ ਕਿ ਖੇਤੀ ਦੀ ਭਿੰਨਤਾ ਬਾਰੇ ਕੀ ਕੀਤਾ ਆਪਾਂ, ਪਾਣੀ ਬਚਾਉਣ ਬਾਰੇ ਕੀ ਕੀਤਾ, ਨਹਿਰੀ ਪਾਣੀ ਜੇ ਆਇਆ ਵਾ ਉਹਨਾਂ ਨੂੰ ਸੰਭਾਲਣਾ ਕਿੱਥੇ ਆਪਾਂ, ਕਿਉਂਕਿ ਨਾ ਤੇ ਸਾਡੇ ਕੋਲ ਖਾਲ ਰਹਿ ਗਏ, ਖਾਲ ਪਹਿਲਾਂ ਹੀ ਵਾਲੇ ਕਿਸਾਨਾਂ ਨੇ, ਹਨਾ।
ਵੇਖੋ ਜੀ, ਨਹਿਰਾਂ ਨਵੀਆਂ ਬਣਦੀਆਂ ਵਾ, ਨਹਿਰਾਂ ਤੋਂ ਲੈ ਕੇ ਮੋਘਿਆਂ ਤੋਂ ਲੈ ਕੇ ਪਾਈਪਲਾਈਨਾਂ ਪੈ ਰਹੀਆਂ ਵਾ, ਸਾਰਾ ਕੁਝ ਹੋ ਰਿਹਾ ਵਾ, ਪਰ ਟਾਈਮ ਲੱਗੂ ਇਸ ਚੀਜ਼ ਨੂੰ।
ਹਾਂ ਹਾਂ ਹਾਂ। ਕਿਸਾਨਾਂ ਵੱਲੋਂ ਹੈਗਾ ਸੀ ਸਵਾਲ ਵੀ, ਸਾਡਾ ਵੀ ਸਵਾਲ ਜ਼ਰੂਰ ਕਰਿਓ ਵੀ ਜਿਹੜੇ ਸਭਰਾਵਾਂ ਵਾਲੇ ਹਲਕੇ ਦੇ ਲੋਕ ਹੈ ਨਾ, ਉਹਨਾਂ ਵਿੱਚੋਂ ਬਹੁਤ ਸਾਰੇ ਲੋਕਾਂ ਨੂੰ ਅਜੇ ਤੱਕ ਮੁਆਵਜ਼ਾ ਨਹੀਂ ਮਿਲਿਆ।
ਹਾਂ ਬਿਲਕੁਲ,
ਜਦੋਂ ਕਹਿੰਦੇ ਮੁਰਗੀ ਦਾ ਮੁਆਵਜ਼ਾ ਵੀ ਦੇਵਾਂਗੇ, ਮੁਆਵਜ਼ੇ ਦੀ ਗੱਲ ਜ਼ਰੂਰ ਰੱਖਿਓ।
ਮੁਆਵਜ਼ਾ ਮਿਲਿਆ ਵਾ, ਕੋਈ 20-30% ਰਹਿ ਗਏ ਹੋਣਗੇ ਲੋਕ ਵਿੱਚ ਅਜੇ, ਚਲੋ ਪਤਾ ਨਹੀਂ ਕਿਸੇ ਕਾਰਨ ਕਰਕੇ ਨਹੀਂ ਮਿਲਿਆ, ਨਹੀਂ ਤਾਂ 70 ਤੋਂ ਵੱਧ ਪਰਸੈਂਟ ਲੋਕਾਂ ਨੂੰ ਮੁਆਵਜ਼ਾ ਮਿਲ ਚੁੱਕਾ ਵਾ ਸਾਰਾ।
ਹਾਂ ਜੀ। ਲੋਕ ਤਾਂ ਇਹ ਵੀ ਸਵਾਲ ਕਰਦੇ, ਕਹਿੰਦੇ ਵੀ ਸਰਕਾਰਾਂ ਨਾ ਆਮ ਆਦਮੀ ਨੂੰ, ਲੋਕਾਂ ਨੂੰ ਇੱਕ ਮੁਫਤਖੋਰ ਬਣਾ ਰਹੇ ਆ।
ਨਹੀਂ, ਮੁਫਤ ਸਹੂਲਤ ਨਹੀਂ ਬਣਾ ਰਿਹਾ, ਜਿਹੜੀ ਸਹੂਲਤ ਲੋਕਾਂ ਨੂੰ ਮਿਲਣੀ ਚਾਹੀਦੀ ਉਹ ਸਰਕਾਰ ਦੇਣ ਡਈ ਹੈ ਜੀ।
ਹੂੰ
ਪਹਿਲਾਂ ਤੁਸੀਂ ਵੇਖਿਆ ਸਰਕਾਰਾਂ ਦੇ ਜਿਹੜੇ ਕਿੰਨੇ ਕਿੰਨੇ ਬਿੱਲ ਆਉਣ ਡਏ ਲੋਕਾਂ ਦੇ, ਹੁਣ ਕਿਸੇ ਦਾ ਬਿੱਲ ਆਉਣ ਡਿਆ 0% ਬਿੱਲ ਆਉਣ ਡਿਆ ਸਾਰਿਆਂ ਦੇ।
ਹੂੰ ਬਹੁਤ ਸਾਰੇ ਲੋਕ ਤਾਂ ਇਹ ਕਹਿੰਦੇ ਵੀ ਵਰਕਰ ਨਾਰਾਜ਼ ਨੇ ਆਮ ਆਦਮੀ ਪਾਰਟੀ ਤੋਂ, ਵਰਕਰ ਸੰਭਾਲ ਨਹੀਂ ਸਕੀ, ਜਿਹੜੇ ਕਾਂਗਰਸੀ ਅਕਾਲੀਆਂ ਚੋਂ ਆਏ ਸੀ ਉਹਨਾਂ ਨੂੰ ਅੱਗੇ ਲਾ ਲਿਆ। ਦੂਜੇ ਵਾਰੀ ਵਾਰੀ।
ਭਾਜੀ, ਕਿਸੇ ਨੂੰ ਜਨਤਾ ਸਾਰੀ ਨੂੰ ਕੋਈ ਖੁਸ਼ ਨਹੀਂ ਕਰ ਸਕਦਾ।
ਜੀ ਜੀ।
ਆਪਾਂ ਘਰ ਦੇ ਜਿੰਨੇ ਜੀ ਆ ਉਹਨਾਂ ਨੂੰ ਨਹੀਂ ਕੋਈ ਖੁਸ਼ ਕਰ ਸਕਦਾ ਜੀ।
ਹੂੰ। ਜਿਹੜੇ ਆਮ ਘਰਾਂ ਦੇ ਮੁੰਡੇ ਆ ਨਾ, ਉਹਨਾਂ ਨੂੰ ਅਸੀਂ ਕੰਮ ਦਿਆਂਗੇ, ਉਹ ਅੱਗੇ ਲੈ ਕੇ ਆਵਾਂਗੇ। ਹੁਣ ਆਮ ਘਰਾਂ ਦੇ ਤੇ ਰਹਿ ਗਏ ਪਾਸੇ, ਉਹਨਾਂ ਨੂੰ ਤਾਂ ਕੋਈ ਪੁੱਛਦਾ ਹੀ ਨਹੀਂ ਵਿਚਾਰਿਆਂ ਨੂੰ।
ਦੇਖੋ ਜੀ, ਮੈਂ ਆਪਣੇ ਆਪ ਨੂੰ ਸਭ ਤੋਂ ਆਮ ਗਿਣਦਾ ਜੀ, ਇੱਕ 1.5 ਕਿੱਲੇ ਪੈਲੀ ਦਾ ਮਾਲਕ ਬੰਦਾ ਜੀ ਮੈਂ।
ਆ ਰਿਹਾ ਤੇਰੇ ਕੋਲ। ਅੱਛਾ।
ਪਾਰਟੀ ਨੇ ਮੈਨੂੰ ਗਰਾਊਂਡ ਤੋਂ ਚੁੱਕ ਕੇ, ਆਮ ਅਕਾਲੀ ਦਲ ਜਾਂ ਕਾਂਗਰਸ ਦੇ ਨਾਲ ਹੁੰਦਾ ਮੈਨੂੰ ਬੂਥ ਇੰਚਾਰਜ ਨਹੀਂ ਸੀ ਲੱਗਣ ਦੇਣਾ।
ਹਾਂ
ਪਾਰਟੀ ਨੇ ਪਹਿਲਾਂ ਮੈਨੂੰ ਹਲਕੇ ਦਾ ਮੀਡੀਆ ਇੰਚਾਰਜ ਲਗਾਇਆ, ਉਸ ਤੋਂ ਬਾਅਦ ਪਾਰਟੀ ਨੇ ਵੱਡਾ ਮਾਣ ਦੇ ਕੇ ਮੈਨੂੰ ਜ਼ਿਲ੍ਹੇ ਦੀ ਕਮਾਂਡ ਦੇ ਛੱਡੀ ਆ ਜੀ 3 ਸਾਲ ਵਾਸਤੇ।
ਜੀ। ਹੂੰ ਹੂੰ
ਉਸ ਤੋਂ ਬਾਅਦ ਮੇਰੇ ਨਾਲ ਦੇ ਸਾਥੀ ਜਿਨ੍ਹਾਂ ਦੇ ਵਿੱਚ ਸਰਦਾਰ ਗੁਰਵਿੰਦਰ ਸਿੰਘ ਜੀ ਬਹਿੜਵਾਲ, ਅਜੇ ਤੱਕ ਤੁਸੀਂ ਆਮ ਘਰਾਂ ਦੇ ਬੰਦੇ ਕਦੀ ਚੇਅਰਮੈਨ ਦੀਆਂ ਕੁਰਸੀਆਂ ਤੇ ਬਹਿੰਦੇ ਦੇਖੇ ਆ?
ਹੂੰ ਹੂੰ ਹੂੰ
ਆਮ ਘਰ ਦਾ ਬੰਦਾ ਇੱਕ ਬਣਿਆ। ਮੇਰਾ ਵੱਡਾ ਭਰਾ ਗੁਰਦੇਵ ਸਿੰਘ ਲਾਖਣਾ, ਉਹ ਪੰਜਾਬ ਦੇ ਚੇਅਰਮੈਨ ਬਣੇ ਨੇ। ਰਜਿੰਦਰ ਸਿੰਘ ਉਸਮਾ ਇੱਕ ਐਸੀ ਪਰਿਵਾਰ ਦੇ ਵਿੱਚੋਂ ਉੱਠ ਕੇ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਬਣੇ ਨੇ। ਹੋਰ ਆਮ ਘਰਾਂ ਦੇ ਬੱਚੇ ਕਿੱਦਾਂ ਦੇ ਹੁੰਦੇ? ਮੈਂ ਵੀ ਇੱਕ ਆਮ ਅੱਜ ਪਾਰਟੀ ਨੇ ਹੁਣ ਸਟੇਟ ਲੈਵਲ ਤੇ ਵੱਡਾ ਅਹੁਦਾ ਦਿੱਤਾ, ਹੋਰ ਇਹਦੇ ਉੱਤੇ ਕੀ ਹੁੰਦਾ ਜੀ ਆਮ ਦੇ ਵਿੱਚ? ਮਾਨ ਸਾਹਿਬ ਹੁਣ ਮੁੱਖ ਮੰਤਰੀ ਨੇ ਪੰਜਾਬ ਦੇ, ਉਹ ਨਹੀਂ ਗੱਲਾਂ ਹੋ ਸਕਦੀਆਂ।
ਹੂੰ।
ਅਸੀਂ ਉਹਨਾਂ ਦੇ ਸਿਪਾਹੀ ਖੜੇ ਹਾਂ ਜੀ, ਤੁਸੀਂ ਪੁੱਛੋ ਸਾਡੇ ਤੋਂ ਕੀ ਪੁੱਛਣਾ, ਅਸੀਂ ਗੱਲ ਕਰਨ ਨੂੰ ਤਿਆਰ ਹਾਂ ਜੀ।
ਵੀਆਈਪੀ ਕਲਚਰ ਨੂੰ ਲੈ ਕੇ ਵੀ ਲੋਕ ਸਵਾਲ ਕਰਦੇ ਵੀ ਪਹਿਲਾਂ ਅਕਾਲੀ ਦਲ ਤੇ ਇੱਕ ਸਟਾਕ ਹੁੰਦਾ ਸੀ ਵੀ ਉਹ 100-100 ਗੱਡੀਆਂ ਨਾਲ ਲਈ ਫਿਰਦਾ ਸੀਐਮ ਸਾਹਿਬ, ਤੇ ਉਹੀ ਅੱਜ ਭਗਵੰਤ ਮਾਨ ਜੀ ਵੀ ਉਸੇ ਤਰ੍ਹਾਂ ਸਿਕਿਉਰਟੀਆਂ ਨਾਲ ਲੈ ਕੇ ਚੱਲਦੇ ਨੇ।
ਹਾਂਜੀ
ਤੇ ਸੋਨੇ ਦੀ ਗੱਲ ਕੀਤੀ, ਕਹਿੰਦੇ ਹੁਣ ਮਾਤਾ ਜੀ ਕੋਲ ਸੋਨੇ ਦੇ ਕੰਗਣ ਕਿੱਥੋਂ ਆ ਗਏ, ਤੇ ਬੀਬੀ ਰਾਣੀ ਜਾਨੀ ਸਾਡੇ ਸੀਐਮ ਸਾਹਿਬ ਦੇ ਘਰੋਂ ਜਿਹੜੇ ਡਾਕਟਰ ਸਾਹਿਬ, ਉਹਨਾਂ ਕੋਲ ਇੰਨਾ ਸੋਨਾ ਕਿੱਥੋਂ ਆ ਗਿਆ? ਸਾਰੇ ਲੋਕ ਸਵਾਲ ਕਰਦੇ ਆ।
ਬਿਲਕੁਲ ਜੀ, ਇਹ ਸਾਰੇ ਸਵਾਲ ਮੈਂ ਤੁਹਾਡੇ ਜਵਾਬ ਦੇਣਾ। ਦੇਖੋ ਜੀ ਬੀਬੀ ਜੀ, ਪਹਿਲਾਂ ਮੈਨੂੰ ਇਹ ਦੱਸੋ ਕਿ ਗਰੀਬ ਘਰ ਦੇ ਸੀ ਕੋਈ ਉਹ?
ਹੂੰ
1 ਕਰੋੜ ਰੁਪਇਆ ਉਹਨਾਂ ਦੀ ਫੀਸ ਸੀ ਜੀ ਇੱਕ ਘੰਟੇ ਦੀ ਸ਼ੋਅ ਦੀ ਭਗਵੰਤ ਮਾਨ ਸਾਹਿਬ ਉਹਨਾਂ ਦੀ।
ਬਿਲਕੁਲ।
ਤੁਹਾਨੂੰ ਵੀ ਪਤਾ ਇਸ ਗੱਲ ਦਾ, ਨੈਸ਼ਨਲ ਲੈਵਲ ਤੇ ਉਹ ਸ਼ੋਅ ਕਰਦੇ ਸੀ ਜੀ।
ਹੂੰ
ਜਿਹੜਾ ਬੰਦਾ ਕਰੋੜਾਂ ਰੁਪਈਆ ਸ਼ੋਆਂ ਦੇ ਵਿੱਚ ਕਮਾਉਂਦਾ, ਕੀ ਗੱਲ ਉਹਦੀ ਮਾਂ ਦੇ ਕੋਲ ਇੱਕ ਸੋਨੇ ਦਾ ਗਹਿਣਾ ਨਹੀਂ ਹੋ ਗਿਆ? ਮੈਂ ਇੱਕ ਆਮ ਘਰ ਦਾ ਬੱਚਾ, ਸਾਡੀਆਂ ਘਰ ਦੀਆਂ ਕੋਲੇ ਗਹਿਣੇ ਹੈਗੇ ਆ। ਕੀ ਗੱਲ ਸੀਐਮ ਜਿਹੜੀ ਅੱਜ ਉਹ ਸੀਐਮ ਬਣ ਗਏ, ਅੱਜ ਆਪਾਂ ਉਹਨਾਂ ਤੇ ਇਲਜ਼ਾਮ ਲਗਾਉਣੇ ਸ਼ੁਰੂ ਕਰ ਦਿੱਤੇ ਆ।
ਹੂੰ ਦੋਸਤੋ, ਇਸ ਵੇਲੇ ਮੈਂ ਆਮ ਆਦਮੀ ਪਾਰਟੀ ਦੇ ਖੇਮੇ ਵਿੱਚ ਆ ਤੇ ਅੱਜ ਸਰਦਾਰ ਲਾਲਜੀਤ ਸਿੰਘ ਭੁੱਲਰ ਵੱਲੋਂ ਤਰਨਤਾਰਨ ਦੇ ਵਿੱਚ ਆਪਣੇ ਕਾਗਜ਼ ਭਰੇ ਜਾ ਰਹੇ ਨੇ। ਆਪਾਂ ਉਹਨਾਂ ਦੇ ਵਰਕਰਾਂ ਦੇ ਨਾਲ ਗੱਲਬਾਤ ਕਰਦੇ ਹਾਂ, ਜਾਣਦੇ ਹਾਂ ਕਿੰਨਾ ਕੁ ਉਤਸ਼ਾਹ ਹੈ ਤੇ ਜਿੱਤ ਦੇ ਕਿੰਨੇ ਕੁ ਨੇੜੇ ਨੇ। ਆਓ ਸਾਰੀਆਂ ਗੱਲਾਂ ਬਾਤਾਂ ਕਰਦੇ ਹਾਂ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਹਾਂਜੀ, ਸਵਾਗਤ ਹੈ ਜੀ। ਹਾਂਜੀ, ਦੱਸੋ ਜੀ।
ਆਮ ਆਦਮੀ ਪਾਰਟੀ ਨੂੰ ਕਿਉਂ ਚੁਣਨ ਲੋਕ?
ਆਮ ਆਦਮੀ ਪਾਰਟੀ ਨੂੰ ਇਸ ਕਰਕੇ ਚੁਣਨ, ਇਹਨਾਂ ਨੇ 2 ਸਾਲ ਦੇ ਵਿੱਚ ਬਹੁਤ ਜ਼ਿਆਦਾ ਕੰਮ ਕੀਤੇ ਆ। ਜਿਵੇਂ ਪਹਿਲਾ ਕੰਮ ਇਹਨਾਂ ਨੇ ਕੀਤਾ, 600 ਯੂਨਿਟ ਮਾਫ ਕੀਤੀ ਆ, ਹਰ ਇੱਕ ਵਰਗ ਨੂੰ ਮਾਫ ਕੀਤੀ ਆ।
ਜੀ।
ਫਿਰ ਉਸ ਤੋਂ ਬਾਅਦ ਨਹਿਰੀ ਪਾਣੀ ਜਿਹੜਾ ਅਜੇ ਤੱਕ ਟੇਲਾਂ ਤੇ ਪਹੁੰਚਿਆ ਨਹੀਂ, ਉਹ ਹਰ ਕਿਤੇ ਪਹੁੰਚਣ ਡਿਆ। ਇੱਦਾਂ ਸਕੂਲਾਂ ਦੇ ਵਿੱਚ ਇੱਕ ਸਕੂਲ ਨੂੰ 50-50 ਲੱਖ ਰੁਪਈਆ ਪਿੰਡਾਂ ਦੇ ਵਿੱਚ ਮਿਲਿਆ, ਤਿੰਨ ਤਿੰਨ ਚਾਰ ਚਾਰ ਸਕੂਲ ਆ, ਐਡੇ ਵਧੀਆ ਸਕੂਲ ਬਣ ਗਏ ਆ ਵੀ ਛੱਡ ਹੀ ਗੱਲਾਂ ਦਿਓ।
ਜੀ।
ਤੇ ਇਹ ਜਿਹੜਾ ਵਾ ਅਗਲੀ ਜਿਹੜੀ ਛੋਟੀ ਪਨੀਰੀ ਆ ਉਹ ਸਾਂਭੀ ਜਾਊਗੀ। ਇਹ ਕੰਮ ਕਰਕੇ ਵੋਟਾਂ ਪਾਉਣਗੇ ਸਾਰੇ ਜਾਣੇ।
ਇਹ ਕੰਮ ਕਰਕੇ ਤੁਸੀਂ ਕੰਮ ਦੇ ਆਧਾਰ ਤੇ ਵੋਟਾਂ ਮੰਗੋਗੇ। ਦੂਜੇ ਪਾਸੇ ਅੰਮ੍ਰਿਤਪਾਲ ਦਾ ਵਾਹਵਾ ਰੌਲਾ ਰੱਪਾ ਪੈ ਰਿਹਾ, ਲੋਕ ਕਹਿ ਰਹੇ ਵੀ ਅੰਮ੍ਰਿਤਪਾਲ ਜਿੱਤ ਰਿਹਾ।
ਅੰਮ੍ਰਿਤਪਾਲ ਦਾ ਵੇਖੋ ਜੀ, ਜਿਨ੍ਹਾਂ ਨੇ ਉੱਧਰ ਪਾਉਣੀਆਂ ਵੋਟਾਂ ਉਹ ਪਾ ਸਕਦੇ ਆ, ਪਰ ਜਿਹੜੇ ਕੰਮ ਆ ਨਾ ਇੱਧਰ ਸਰਕਾਰ ਨੇ ਕੰਮ ਕੀਤੇ ਆ, ਕੰਮਾਂ ਦੇ ਆਧਾਰ ਤੇ ਵੋਟ ਪਊਗੀ।
ਪਰ ਲੋਕ ਤੇ ਰੌਲਾ ਵੀ ਪਾ ਰਹੇ, ਕਹਿੰਦੇ ਆ ਵਾਅਦਿਆਂ ਤੋਂ ਮੁੱਕਰ ਗਏ ਜੀ, ਨਾ ਉਹ ਬੀਬੀਆਂ ਦਾ ਹਜ਼ਾਰ ਹਜ਼ਾਰ ਰੁਪਈਆ ਨਹੀਂ ਦਿੱਤਾ ਗਿਆ। ਹੋਰ ਕਾਫੀ ਸਾਰੇ ਲੋਕ ਜਿਹੜੇ ਕਹਿੰਦੇ ਸੀ ਮੁਰਗੀ ਦੇ ਪੈਸੇ ਦਿਆਂਗੇ, ਉਹ ਵੀ ਨਹੀਂ ਦਿੱਤੇ। ਕਿਸਾਨ, ਤੁਹਾਡੇ ਇਲਾਕੇ ਦੇ ਕਿਸਾਨਾਂ ਦੀ ਬਹੁਤ ਇੰਟਰਵਿਊਜ਼ ਕੀਤੀਆਂ ਸਭਰਾਵਾਂ ਵਾਲਿਆਂ ਦੀਆਂ, ਉਹ ਕਹਿ ਰਹੇ ਸਾਨੂੰ ਮੁਆਵਜ਼ਾ ਅੱਜ ਤੱਕ ਨਹੀਂ ਮਿਲਿਆ।
ਨਹੀਂ ਮਿਲਿਆ ਕਿਉਂ ਨਹੀਂ, ਇਹ ਮਿਲਿਆ ਵਾ, ਲਿਸਟਾਂ ਤੁਹਾਨੂੰ ਦੇ ਦਿਆਂਗੇ, ਮਿਲਿਆ ਮੁਆਵਜ਼ਾ, ਇਹੋ ਜਿਹੀ ਕੋਈ ਗੱਲ ਹੀ ਨਹੀਂ ਆ। ਕਿਸਾਨਾਂ ਨੂੰ ਪੈਸੇ ਮਿਲੇ ਆ ਹਰ ਕੋਈ, ਇਹੋ ਜਿਹਾ ਕੋਈ ਚੱਕਰ ਹੀ ਨਹੀਂ।
ਹਾਂਜੀ ਭਾਈ ਸਾਹਿਬ, ਕੀ ਕਹਿਣਾ ਚਾਹੁੰਦੇ ਹੋ? ਤੁਸੀਂ ਦੇਖ ਸਕਦੇ ਹੋ ਕਿ ਮੈਂ ਆਮ ਆਦਮੀ ਪਾਰਟੀ ਦੇ ਖੇਮੇ ਆ। ਸਿਰਫ ਇੱਕ ਨੌਜਵਾਨ ਨੇ ਆਪਣੇ ਗੱਲ ਰੱਖੀ ਹੈ, ਬਾਕੀ ਜਿਹੜੇ ਆ ਕੈਮਰੇ ਤੋਂ ਬਚਦੇ ਨਜ਼ਰ ਆਏ, ਜਾਂ ਤੇ ਸਵਾਲਾਂ ਦੇ ਜਵਾਬ ਦੇਣਾ ਨਹੀਂ ਚਾਹੁੰਦੇ ਜਾਂ ਕੋਈ ਹੋਰ ਮਸਲਾ ਇਹਨਾਂ ਦਾ, ਕੋਈ ਹੋਰ ਪ੍ਰੋਬਲਮ ਹੋ ਸਕਦੀ ਹੈ। ਸੋ ਆਮ ਆਦਮੀ ਪਾਰਟੀ ਦੇ ਖੇਮੇ ਦੇ ਵਿੱਚ ਆ। ਅਗਰ ਮੈਂ ਹੁਣ ਵੀ ਕਹਿ ਰਿਹਾ, ਜੇ ਕਿਸੇ ਨੇ ਕੋਈ ਆਪਣੀ ਗੱਲ ਰੱਖਣੀ ਰੱਖ ਸਕਦਾ। ਕੱਲ੍ਹ ਨੂੰ ਸਾਨੂੰ ਨਾ ਉਲਾਂਭਾ ਦਿਓ ਵੀ ਸਾਡੇ ਪੱਤਰਕਾਰ ਆਏ ਸੀ ਤੇ ਉਹ ਆਪਣੀ ਮਰਜ਼ੀ ਨਾਲ ਖਬਰ ਲਾ ਕੇ ਚਲੇ ਗਏ। ਆਓ ਭਾਈ ਸਾਹਿਬ, ਲਾਗੇ ਆਓ ਜੀ। ਹਾਂਜੀ ਭਾਈ, ਕੀ ਕਹਿਣਾ ਚਾਹੁੰਦੇ ਹੋ ਜੀ? ਲਾਲਜੀਤ ਸਿੰਘ ਭੁੱਲਰ ਕਹਿੰਦੇ ਜਿੱਤ ਰਿਹਾ, ਕਿਵੇਂ ਕਿਹਾ?
ਜਿੱਤ ਰਹੇ ਆ ਜੀ, ਜਿੱਤ ਰਹੇ ਆ ਜੀ, 100% ਜਿੱਤ ਰਹੇ ਆ ਜੀ।
ਜੀ। ਕਿਹਦੇ ਨਾਲ ਲੜਾਈ ਕਿਹਦੇ ਨਾਲ ਦੇਖਦੇ ਹੋ, ਅੰਮ੍ਰਿਤਪਾਲ ਨਾਲ, ਸ਼੍ਰੋਮਣੀ ਅਕਾਲੀ ਦਲ ਨਾਲ ਜਾਂ ਕਾਂਗਰਸ ਨਾਲ?
ਦੇਖੋ ਜੀ, ਇਹ ਜਨਤਾ ਨੇ ਫੈਸਲਾ ਕਰਨਾ ਲੜਾਈ ਸਾਡੀ ਕਿਹਦੇ ਨਾਲ, ਪਰ ਸਾਡੀ ਜਿਹੜੀ ਅਸੀਂ ਵੱਡੀ ਜਿੱਤ ਇੱਥੋਂ ਦਰਜ ਕਰ ਰਹੇ ਹਾਂ, ਇੱਕ ਤਰਫਾ ਜਿੱਤ ਦਰਜ ਕਰ ਰਹੇ ਹਾਂ।
ਇੱਕ ਤਰਫਾ ਜਿੱਤ ਗਏ।
ਬਿਲਕੁਲ ਜੀ।
ਕਿੰਨੀਆਂ ਕੁ ਵੋਟਾਂ ਪੈਣਗੀਆਂ?
ਦੇਖੋ ਜੀ, ਉਹ ਲੀਡ ਜਿਹੜੀ ਲੀਡ ਪਿਛਲੀ ਵਾਰ ਦੇ ਕੈਂਡੀਡੇਟ ਨਾਲੋਂ ਵੱਧ ਹੋਏਗੀ ਜੀ।
ਲੀਡ ਮੈਂ ਆ ਰਿਹਾ ਵੀਰ, ਜਦੋਂ ਮਾਈਕ ਆਉਂਦਾ ਉਦੋਂ ਕਿਉਂ ਨਹੀਂ ਬੋਲਦੇ ਜੀ? ਬੋਲੋ ਬੋਲੋ।
ਪਿਛਲੀ ਵਾਰ ਦੇ ਕੈਂਡੀਡੇਟ ਦੇ ਨਾਲੋਂ ਵੱਧ ਲੀਡ ਦੇ ਨਾਲ ਜਿੱਤਾਂਗੇ ਜੀ।
ਹਾਂ, ਮੁੱਦੇ ਕੀ ਰਹਿਣਗੇ?
ਮੁੱਦੇ ਤੁਸੀਂ ਦੱਸੋ ਕਿਹੜੇ ਮੁੱਦੇ ਤੇ ਗੱਲ ਕਰਨੀ ਚਾਹੁੰਦੇ, ਆਪਾਂ ਉੱਤੇ ਕਰ ਲੈਂਦੇ ਹਾਂ ਜੀ।
ਲੋਕ ਤੇ ਕਹਿੰਦੇ
ਬਿਜਲੀ ਦਾ ਮੁੱਦਾ ਜੀ, ਬਿਜਲੀ ਫ੍ਰੀ ਕੀਤੀ ਆ, ਕਿੰਨੀਆਂ ਸਹੂਲਤਾਂ ਦਿੱਤੀਆਂ ਹੋਈਆਂ ਵਾ, ਘਰ ਘਰ ਰਾਸ਼ਨ ਪਹੁੰਚ ਰਿਹਾ ਵਾ, ਹੋਰ ਵੀ ਵੇਖੋ ਕਿੰਨੀਆਂ ਸਹੂਲਤਾਂ ਆ ਰਹੀਆਂ ਵਾ।
ਉਹਨੇ ਘਰ ਘਰ ਰਾਸ਼ਨ, ਉਹ 5 ਕਿਲੋ ਆਟਾ ਤੁਸੀਂ ਦੇ ਰਹੇ ਹੋ ਤੇ ਉਹ ਵੀ ਕਦੇ ਕੋਈ ਅੱਧਾ ਐ ਰੁੜ ਜਾਂਦਾ, ਅੱਧਾ ਐ ਰੁੜ ਜਾਂਦਾ, ਉੱਥੇ ਵਰਕਰ ਹੀ ਨਹੀਂ ਤੁਹਾਡੇ ਪੂਰੇ ਹੈਗੇ।
ਕਿੱਥੇ ਕਿੱਥੇ ਰੁੜਦਾ ਵੇਖਾ
ਮੈਂ
ਭਾਜੀ ਕਣਕ ਮਿਲਣ ਡਈ, ਕਣਕ ਮਿਲਣ ਡਈ ਆ
ਵਿਖਾਓ।
ਗਰਾਊਂਡ ਲੈਵਲ ਤੋਂ ਰਿਪੋਰਟ ਕੀਤੀ ਆ, ਉੱਥੇ ਭਾਜੀ ਤੁਹਾਡੇ ਵਰਕਰ ਹੀ ਪੂਰੇ ਨਹੀਂ ਹੈਗੇ
ਲੋਕਾਂ ਨੂੰ।
ਸਾਰੇ ਵੇਖੋ, ਗਰੀਬ ਲੋਕ ਖੁਸ਼ ਆ, ਵਿਰੋਧੀਆਂ ਦਾ ਕੰਮ ਆ ਭੰਡਣਾ, ਉਹਨਾਂ ਭੰਡੀ ਜਾਣਾ ਵਾ, ਉਹਨਾਂ ਦੀ ਡਿਊਟੀ ਲੱਗੀ ਆ, ਕਿੱਦਾਂ ਵੀ ਲਾ ਲਓ।
ਜੀ। ਜੀ
ਜਿਹੜੇ ਆਮ ਲੋਕ ਹੈ ਨਾ, ਗਰੀਬ ਲੋਕ, ਉਹ ਖੁਸ਼ ਆ।
ਜੀ,
ਬਾਕੀ ਆ ਰਿਜ਼ਲਟ ਦੱਸ ਦੂ ਤੁਹਾਨੂੰ।
ਰਿਜ਼ਲਟ ਦੱਸ ਦਿਓ
ਇਹ 4 ਤਰੀਕ ਨੂੰ ਤੁਹਾਨੂੰ ਭਾਜੀ ਰਿਜ਼ਲਟ ਦਿਖੂਗਾ।
ਹਾਂਜੀ ਹਾਂਜੀ।
ਜੀ।
ਮਤਲਬ ਜਿਹੜਾ ਤੁਸੀਂ ਕਹਿੰਦੇ ਨਾ ਆਟਾ ਰੁੜ ਜਾਂਦਾ, ਆਟਾ ਨਹੀਂ, ਕਿਸੇ ਘਰ ਕਣਕ ਜਾ ਰਹੀ ਹੈ ਜੀ। ਕਣਕ ਲੋਕਾਂ ਨੂੰ ਪਹੁੰਚਣ ਡਈ ਆ, 600 ਯੂਨਿਟ ਬਿਜਲੀ ਮੁਫਤ ਮਿਲਣ ਡਈ ਆ, ਅਮੀਰ ਗਰੀਬ ਸਾਰਿਆਂ ਨੂੰ ਮਿਲਣ ਡਈ ਆ। ਪਹਿਲੀਆਂ ਸਰਕਾਰਾਂ ਦਿੰਦੀਆਂ ਸੀ ਸਿਰਫ ਉਹ ਆਂਦੀਆਂ ਉਹਦੇ ਘਰ ਮੋਟਰਸਾਈਕਲ ਨਹੀਂ ਚਾਹੀਦਾ, ਟੀਵੀ ਨਹੀਂ ਚਾਹੀਦਾ। ਕਈ ਸਰਟੀਫਿਕੇਟ ਮੰਗਦੇ ਵੀ ਆਹ ਸਰਟੀਫਿਕੇਟ ਹੋਣ ਤੇ ਉਹਨੂੰ ਦੇਵਾਂਗੇ ਸਹੂਲਤ।
ਜੀ ਜੀ।
ਹਾਂਜੀ ਹਾਂਜੀ।
ਲੋਕ ਤਾਂ ਇਹ ਵੀ ਸਵਾਲ ਕਰਦੇ, ਕਹਿੰਦੇ ਵੀ ਸਰਕਾਰਾਂ ਨਾ ਆਮ ਆਦਮੀ ਨੂੰ, ਲੋਕਾਂ ਨੂੰ ਇੱਕ ਮੁਫਤਖੋਰ ਬਣਾ ਰਹੇ ਆ।
ਨਹੀਂ, ਮੁਫਤ ਖੋਰ ਨਹੀਂ ਬਣਾ ਰਿਹਾ, ਜਿਹੜੀ ਸਹੂਲਤ ਲੋਕਾਂ ਨੂੰ ਮਿਲਣੀ ਚਾਹੀਦੀ ਉਹ ਸਰਕਾਰ ਦੇਣ ਡਈ ਹੈ ਜੀ। ਪਹਿਲਾਂ ਤੁਸੀਂ ਵੇਖਿਆ ਸਰਕਾਰਾਂ ਦੇ ਜਿਹੜੇ ਕਿੰਨੇ ਕਿੰਨੇ ਬਿੱਲ ਆਉਣ ਡਏ ਲੋਕਾਂ ਦੇ, ਹੁਣ ਕਿਸੇ ਦਾ ਬਿੱਲ ਆਉਣ ਡਿਆ 0% ਬਿੱਲ ਆਉਣ ਡਿਆ ਸਾਰਿਆਂ ਦੇ।
ਬਹੁਤ ਸਾਰੇ ਲੋਕ ਤਾਂ ਇਹ ਕਹਿੰਦੇ ਵੀ ਵਰਕਰ ਨਾਰਾਜ਼ ਨੇ ਆਮ ਆਦਮੀ ਪਾਰਟੀ ਤੋਂ, ਵਰਕਰ ਸੰਭਾਲ ਨਹੀਂ ਸਕੀ, ਜਿਹੜੇ ਕਾਂਗਰਸੀ ਅਕਾਲੀਆਂ ਚੋਂ ਆਏ ਸੀ ਉਹਨਾਂ ਨੂੰ ਅੱਗੇ ਲਾ ਲਿਆ। ਦੂਜੇ ਵਾਰੀ ਵਾਰੀ।
ਕਿਸੇ ਨੂੰ ਜਨਤਾ ਸਾਰੀ ਨੂੰ ਕੋਈ ਖੁਸ਼ ਨਹੀਂ ਕਰ ਸਕਦਾ।
ਜੀ ਜੀ।
ਆਪਾਂ ਘਰ ਦੇ ਜਿੰਨੇ ਜੀ ਆ ਉਹਨਾਂ ਨੂੰ ਨਹੀਂ ਕੋਈ ਖੁਸ਼ ਕਰ ਸਕਦਾ ਜੀ। ਹੁਣ ਕੰਮ ਦੇ ਆਧਾਰ ਤੇ ਆਪਾਂ ਗਿਣੀਏ ਤੇ ਸਾਰੀਆਂ ਸਰਕਾਰਾਂ ਤੋਂ ਵੱਧ ਕੰਮ ਕਰਨ ਡਈ ਆਮ ਪਾਰਟੀ।
ਜੀ।
ਹਾਂਜੀ।
ਕਿਹੜੇ ਕਿਹੜੇ ਕੰਮ ਹੁਣ ਤੱਕ ਜਿਹੜੇ ਨਿਬੜੇ ਚੱਕ ਚੁੱਕੇ?
ਕੰਮ ਆ ਨਹਿਰੀ ਪਾਣੀ ਜਿਹੜਾ ਵਾ ਉਹ ਘਰ ਘਰ ਤੱਕ, ਜਿਹੜਾ ਖੇਤਾਂ ਖੇਤਾਂ ਤੱਕ ਸਾਰੇ ਪਹੁੰਚਣ ਨੂੰ ਤਿਆਰ ਆ ਜੀ, ਸਾਰੇ ਨਵੇਂ ਖਾਲ ਬਣ ਡਏ ਆ।
ਜਿਹੜੀ ਆਟਾ ਦਾਲ ਸਕੀਮ ਦੀ ਤੁਸੀਂ ਗੱਲ ਕਰ ਰਹੇ ਹੋ, ਉਹ ਤਾਂ ਅਕਾਲੀ ਦਲ ਵਾਲੇ ਕਹਿੰਦੇ ਉਹ ਤਾਂ ਸਾਡੀ ਸਕੀਮ ਸੀ, ਉਹਨਾਂ ਨੇ ਉਹ ਕੰਟੀਨਿਊਸ ਹੀ ਰੱਖੀ ਹੈ।
ਭਾਜੀ ਸਰਕਾਰ ਦੀ ਸਕੀਮ ਹੀ ਤੇ ਉਹਨੂੰ ਬਰਕਰਾਰ ਚਾਲੂ ਰੱਖਿਆ, ਕੋਈ ਬੰਦ ਤੇ ਨਹੀਂ ਕੀਤਾ।
ਨਵਾਂ ਕੀ ਕੀਤਾ?
ਜੇ ਬੀਬੀਆਂ ਦਾ ਕਿਰਾਇਆ ਮਾਫ ਕੀਤਾ ਉਹ ਚਾਲੂ ਹੀ ਆ, ਬੰਦ ਤੇ ਨਹੀਂ ਕੀਤਾ ਭਗਵੰਤ ਮਾਨ ਸਰਕਾਰ ਨੇ। ਹਾਂਜੀ।
ਹਜ਼ਾਰ ਹਜ਼ਾਰ ਕਦੋਂ ਦੇ ਰਹੇ ਹੋ?
ਯਾਰ ਉਹਨਾਂ 27 ਦੀ ਇਲੈਕਸ਼ਨ ਤੋਂ ਪਹਿਲਾਂ ਪਹਿਲਾਂ ਇਹ ਵੀ ਕਹਿੰਦੇ ਚਾਲੂ ਹੋ ਜਾਊਗਾ ਜੀ।
ਕਹਿੰਦੇ ਸੀ ਵੀ ਜਿਹੜੇ ਆਮ ਘਰਾਂ ਦੇ ਮੁੰਡੇ ਆ ਨਾ, ਉਹਨਾਂ ਨੂੰ ਅਸੀਂ ਕੰਮ ਦਿਆਂਗੇ, ਉਹ ਅੱਗੇ ਲੈ ਕੇ ਆਵਾਂਗੇ। ਹੁਣ ਆਮ ਘਰਾਂ ਦੇ ਤੇ ਰਹਿ ਗਏ ਪਾਸੇ, ਉਹਨਾਂ ਨੂੰ ਤਾਂ ਕੋਈ ਪੁੱਛਦਾ ਹੀ ਨਹੀਂ ਵਿਚਾਰਿਆਂ ਨੂੰ।
ਦੇਖੋ ਜੀ, ਮੈਂ ਆਪਣੇ ਆਪ ਨੂੰ ਸਭ ਤੋਂ ਆਮ ਗਿਣਦਾ ਜੀ, ਇੱਕ 1.5 ਕਿੱਲੇ ਪੈਲੀ ਦਾ ਮਾਲਕ ਬੰਦਾ ਜੀ ਮੈਂ।
ਆ ਰਿਹਾ ਤੁਹਾਡੇ ਕੋਲ। ਅੱਛਾ।
ਪਾਰਟੀ ਨੇ ਮੈਨੂੰ ਗਰਾਊਂਡ ਤੋਂ ਚੁੱਕ ਕੇ, ਆਮ ਅਕਾਲੀ ਦਲ ਜਾਂ ਕਾਂਗਰਸ ਦੇ ਨਾਲ ਹੁੰਦਾ ਮੈਨੂੰ ਬੂਥ ਇੰਚਾਰਜ ਨਹੀਂ ਸੀ ਲੱਗਣ ਦੇਣਾ।
ਹਾਂ
ਪਾਰਟੀ ਨੇ ਪਹਿਲਾਂ ਮੈਨੂੰ ਹਲਕੇ ਦਾ ਮੀਡੀਆ ਇੰਚਾਰਜ ਲਗਾਇਆ, ਉਸ ਤੋਂ ਬਾਅਦ ਪਾਰਟੀ ਨੇ ਵੱਡਾ ਮਾਣ ਦੇ ਕੇ ਮੈਨੂੰ ਜ਼ਿਲ੍ਹੇ ਦੀ ਕਮਾਂਡ ਦੇ ਛੱਡੀ ਆ ਜੀ 3 ਸਾਲ ਵਾਸਤੇ।
ਜੀ। ਹੂੰ ਹੂੰ
ਉਸ ਤੋਂ ਬਾਅਦ ਮੇਰੇ ਨਾਲ ਦੇ ਸਾਥੀ ਜਿਨ੍ਹਾਂ ਦੇ ਵਿੱਚ ਸਰਦਾਰ ਗੁਰਵਿੰਦਰ ਸਿੰਘ ਜੀ ਬਹਿੜਵਾਲ, ਅਜੇ ਤੱਕ ਤੁਸੀਂ ਆਮ ਘਰਾਂ ਦੇ ਬੰਦੇ ਕਦੀ ਚੇਅਰਮੈਨ ਦੀਆਂ ਕੁਰਸੀਆਂ ਤੇ ਬਹਿੰਦੇ ਦੇਖੇ ਆ?
ਹੂੰ ਹੂੰ ਹੂੰ
ਆਮ ਘਰ ਦਾ ਬੰਦਾ ਇੱਕ ਬਣਿਆ। ਮੇਰਾ ਵੱਡਾ ਭਰਾ ਗੁਰਦੇਵ ਸਿੰਘ ਲਾਖਣਾ, ਉਹ ਪੰਜਾਬ ਦੇ ਚੇਅਰਮੈਨ ਬਣੇ ਨੇ। ਰਜਿੰਦਰ ਸਿੰਘ ਉਸਮਾ ਇੱਕ ਐਸੀ ਪਰਿਵਾਰ ਦੇ ਵਿੱਚੋਂ ਉੱਠ ਕੇ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਬਣੇ ਨੇ। ਹੋਰ ਆਮ ਘਰਾਂ ਦੇ ਬੱਚੇ ਕਿੱਦਾਂ ਦੇ ਹੁੰਦੇ? ਮੈਂ ਵੀ ਇੱਕ ਆਮ, ਅੱਜ ਪਾਰਟੀ ਨੇ ਹੁਣ ਸਟੇਟ ਲੈਵਲ ਤੇ ਵੱਡਾ ਅਹੁਦਾ ਦਿੱਤਾ, ਹੋਰ ਇਹਦੇ ਉੱਤੇ ਕੀ ਹੁੰਦਾ ਜੀ ਆਮ ਦੇ ਵਿੱਚ?
ਕੁਝ ਲੋਕ ਇਹ ਵੀ ਸਵਾਲ ਕਰਦੇ ਆ ਵੀ ਭਗਵੰਤ ਮਾਨ ਨੇ ਇੱਕ ਚੀਜ਼ ਬਹੁਤ ਵਧੀਆ ਕੀਤੀ, ਲੋਕਾਂ ਦੇ ਵਿੱਚ ਜਾਗਰੂਕਤਾ ਪੈਦਾ ਕਰ ਦਿੱਤੀ ਵੀ ਤੁਸੀਂ ਜਦੋਂ ਲੀਡਰ ਆਉਂਦੇ ਉਹਨਾਂ ਨੂੰ ਸਵਾਲ ਕਰਿਆ ਕਰੋ। ਪਰ ਕਹਿੰਦੇ ਹੁਣ ਜਦੋਂ ਭਗਵੰਤ ਮਾਨ ਜੀ ਨੂੰ ਸਵਾਲ ਕਰਦੇ ਆ ਜਾਂ ਉਹਨਾਂ ਦੇ ਲੀਡਰਾਂ ਨੂੰ ਸਵਾਲ ਕਰਦੇ ਆ ਤਾਂ ਉਹ ਭੱਜ ਉੱਠਦੇ ਆ ਸਵਾਲਾਂ।
ਦੇਖੋ ਜੀ, ਅਸੀਂ ਉਹਨਾਂ ਦੇ ਵਰਕਰ ਹਾਂ, ਤੁਸੀਂ ਸਾਨੂੰ ਸਵਾਲ ਕਰ ਲਓ। ਸੀਐਮ ਸਿਕਿਉਰਿਟੀ ਦਾ ਮਸਲਾ ਹੁੰਦਾ, ਕਈ ਵਾਰ ਆਮ ਗੱਲਾਂ ਪਬਲਿਕ ਦੇ ਵਿੱਚ ਨਹੀਂ ਹੋ ਸਕਦੀਆਂ, ਤੁਸੀਂ ਸਪੈਸ਼ਲ ਪ੍ਰੈਸ ਕਾਨਫਰੰਸ ਕਰ ਲਿਆ ਕਰੋ ਉਹਨਾਂ ਨਾਲ ਜਿਹੜੀ ਕਰਨੀ। ਇਦਾਂ ਕਈ ਵਾਰ ਜਨਤਾ ਦੇ ਵਿੱਚ ਮਾਨ ਸਾਹਿਬ ਹੁਣ ਮੁੱਖ ਮੰਤਰੀ ਨੇ ਪੰਜਾਬ ਦੇ, ਉਹ ਨਹੀਂ ਗੱਲਾਂ ਹੋ ਸਕਦੀਆਂ, ਅਸੀਂ ਉਹਨਾਂ ਦੇ ਸਿਪਾਹੀ ਖੜੇ ਹਾਂ ਜੀ, ਤੁਸੀਂ ਪੁੱਛੋ ਸਾਡੇ ਤੋਂ ਕੀ ਪੁੱਛਣਾ, ਅਸੀਂ ਗੱਲ ਕਰਨ ਨੂੰ ਤਿਆਰ ਹਾਂ ਜੀ।
ਵੀਆਈਪੀ ਕਲਚਰ ਨੂੰ ਲੈ ਕੇ ਵੀ ਲੋਕ ਸਵਾਲ ਕਰਦੇ ਵੀ ਪਹਿਲਾਂ ਅਕਾਲੀ ਦਲ ਤੇ ਇੱਕ ਸਟਾਕ ਹੁੰਦਾ ਸੀ ਵੀ ਉਹ 100-100 ਗੱਡੀਆਂ ਨਾਲ ਲਈ ਫਿਰਦਾ ਸੀਐਮ ਸਾਹਿਬ, ਤੇ ਉਹੀ ਅੱਜ ਭਗਵੰਤ ਮਾਨ ਜੀ ਵੀ ਉਸੇ ਤਰ੍ਹਾਂ ਸਿਕਿਉਰਟੀਆਂ ਨਾਲ ਲੈ ਕੇ ਚੱਲਦੇ ਨੇ।
ਹਾਂਜੀ
ਤੇ ਸੋਨੇ ਦੀ ਗੱਲ ਕੀਤੀ, ਕਹਿੰਦੇ ਹੁਣ ਮਾਤਾ ਜੀ ਕੋਲ ਸੋਨੇ ਦੇ ਕੰਗਣ ਕਿੱਥੋਂ ਆ ਗਏ, ਤੇ ਬੀਬੀ ਰਾਣੀ ਜਾਨੀ ਸਾਡੀ ਸੀਐਮ ਸਾਹਿਬ ਦੇ ਘਰੋਂ ਜਿਹੜੇ ਡਾਕਟਰ ਸਾਹਿਬ, ਉਹਨਾਂ ਕੋਲ ਇੰਨਾ ਸੋਨਾ ਕਿੱਥੋਂ ਆ ਗਿਆ? ਸਾਰੇ ਲੋਕ ਸਵਾਲ ਕਰਦੇ ਆ।
ਬਿਲਕੁਲ ਜੀ, ਇਹ ਸਾਰੇ ਸਵਾਲ ਮੈਂ ਤੁਹਾਡੇ ਜਵਾਬ ਦੇਣਾ। ਦੇਖੋ ਜੀ ਬੀਬੀ ਜੀ, ਪਹਿਲਾਂ ਮੈਨੂੰ ਇਹ ਦੱਸੋ ਕਿ ਗਰੀਬ ਘਰ ਦੇ ਸੀ ਕੋਈ ਉਹ?
1 ਕਰੋੜ ਰੁਪਇਆ ਉਹਨਾਂ ਦੀ ਫੀਸ ਸੀ ਜੀ ਇੱਕ ਘੰਟੇ ਦੀ ਸ਼ੋਅ ਦੀ ਭਗਵੰਤ ਮਾਨ ਸਾਹਿਬ ਉਹਨਾਂ ਦੀ।
ਬਿਲਕੁਲ।
ਤੁਹਾਨੂੰ ਵੀ ਪਤਾ ਇਸ ਗੱਲ ਦਾ, ਨੈਸ਼ਨਲ ਲੈਵਲ ਤੇ ਉਹ ਸ਼ੋਅ ਕਰਦੇ ਸੀ ਜੀ। ਜਿਹੜਾ ਬੰਦਾ ਕਰੋੜਾਂ ਰੁਪਈਆ ਸ਼ੋਆਂ ਦੇ ਵਿੱਚ ਕਮਾਉਂਦਾ, ਕੀ ਗੱਲ ਉਹਦੀ ਮਾਂ ਦੇ ਕੋਲ ਇੱਕ ਸੋਨੇ ਦਾ ਗਹਿਣਾ ਨਹੀਂ ਹੋ ਗਿਆ? ਮੈਂ ਇੱਕ ਆਮ ਘਰ ਦਾ ਬੱਚਾ, ਸਾਡੀਆਂ ਘਰ ਦੀਆਂ ਕੋਲੇ ਗਹਿਣੇ ਹੈਗੇ ਆ। ਕੀ ਗੱਲ ਸੀਐਮ ਜਿਹੜੀ ਅੱਜ ਉਹ ਸੀਐਮ ਬਣ ਗਏ, ਅੱਜ ਆਪਾਂ ਉਹਨਾਂ ਤੇ ਇਲਜ਼ਾਮ ਲਗਾਉਣੇ ਸ਼ੁਰੂ ਕਰ ਦਿੱਤੇ ਆ। ਕੀ ਉਹ ਪਹਿਲਾਂ ਉਹਨਾਂ ਦੇ ਕੋਲ ਕੁਝ ਨਹੀਂ ਸੀ ਹੈਗਾ? ਦੇਖਿਆ ਜਾਵੇ ਅਗਰ ਕੋਈ ਹੈ ਤੇ ਕੋਈ ਗੱਲ ਨਹੀਂ, ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ, ਜਾਂਚ ਹੋ ਜਾਣੀ, ਹਰ ਚੀਜ਼ ਦਾ ਪਤਾ ਲੱਗ ਜਾਣਾ, ਕੋਈ ਗੱਲ ਨਹੀਂ, ਲੋਕ ਜਵਾਬ ਦੇਣਗੇ ਲੋਕਾਂ ਦੇ ਵਿੱਚ।
ਫੋਟੋ ਤੇ ਕਟੈਕਸ ਕਰਦੇ ਨੇ ਲੋਕ ਵੀ ਜੇ ਬਾਦਲ ਸਾਹਿਬ ਨੇ ਐਂਬੂਲੈਂਸ ਤੇ ਫੋਟੋ ਲਾਈ ਤੇ ਭਗਵੰਤ ਮਾਨ ਜੀ ਕਹਿੰਦੇ ਇੱਥੇ ਕਿਉਂ ਫੋਟੋ ਲਾ ਲਈ, ਰਾਸ਼ਨ ਕਾਰਡ ਤੇ ਕਿਉਂ ਫੋਟੋ ਲਾ ਲਈ।
ਹਾਂਜੀ,
ਪਰ ਅੱਜ ਭਗਵੰਤ ਮਾਨ ਸਾਹਿਬ ਵੀ ਉਸੇ ਰਾਹ ਤੇ ਨੇ, ਕਿਉਂਕਿ ਉਹਨਾਂ ਦੀ ਵੀ ਫੋਟੋਆਂ ਜਿਹੜੀ ਥਾਂ ਥਾਂ ਲੱਗ ਰਹੀਆਂ ਵਾ, ਭਾਵੇਂ ਉਹ ਰਾਸ਼ਨ ਕਾਰਡ ਵਾਲਾ ਝੋਲਾ ਹੀ ਹੋਵੇ, ਉੱਤੇ ਵੀ ਫੋਟੋ ਲੱਗੀ ਹੈ ਨਾ, ਫਿਰ ਉਹ ਤੇ ਕੀ ਜਵਾਬ ਦਿਓਗੇ?
ਮੈਂ ਦੇਖੋ ਜੀ, ਫੋਟੋ ਲੱਗੀ ਆ, ਦੇਖੋ ਜੀ ਆਮ ਘਰ ਦਾ ਬੱਚਾ ਜੀ, ਕੋਈ ਗੱਲ ਨਹੀਂ, ਲੱਗ ਲੈਣ ਦੇ, ਫੇਰ ਕੀ ਹੋਇਆ ਜੀ ਜੇ ਸਾਡੀ ਅੱਜ ਫੋਟੋ ਲੱਗ ਰਹੀਆਂ ਨੇ। ਅਸੀਂ ਦੁਨੀਆ ਨੂੰ ਇਹ ਮੈਸੇਜ ਦਿੱਤਾ ਹੈ ਕਿ ਆਮ ਘਰ ਦੇ ਬੱਚੇ ਆਪਣੀ ਮਿਹਨਤ ਨਾਲ ਉੱਠ ਕੇ ਸੀਐਮ ਬਣ ਸਕਦੇ। ਕਦੀ ਕਿਸੇ ਨੇ ਸੋਚਿਆ ਸੀ ਕਿ ਇੱਕ ਸੜਕਾਂ ਦੇ ਉੱਤੇ ਕਮੇਡੀ ਕਰਨ ਵਾਲਾ ਬੰਦਾ ਸੀਐਮ ਬਣੇਗਾ ਪੰਜਾਬ ਦਾ? ਨਹੀਂ
ਨੌਜਵਾਨਾਂ ਪ੍ਰਭਾਵ।
ਆ ਰਿਹਾ, ਆ ਰਿਹਾ।
ਤਾਂ ਵੱਡੇ ਵੱਡੇ ਘਰਾਣਿਆਂ ਨੇ ਇਹਨੂੰ ਮੁੱਲ ਲਿਆ ਸੀ। ਉਹ ਕਹਿੰਦੇ ਸੀ ਸਾਡੀ ਕੁਰਸੀ ਉੱਥੇ ਬੈਰ ਹੋਈ ਆ।
ਹਾਂ,
ਬਾਦਲ ਸਾਹਿਬ ਹੁਣੀ ਕਹਿੰਦੇ ਸੀ ਪੱਕੀ ਲੱਗੀ ਉੱਥੇ ਕੁਰਸੀ ਨੂੰ ਕਿੱਲ ਲੱਗੇ ਹੋਏ ਨੇ। ਅੱਜ ਸਾਰੇ ਹਰਾ ਕੇ ਘਰ ਤੋਰਿਆ। ਬਾਦਲ ਪਰਿਵਾਰ ਦਾ ਇੱਕ ਕੈਂਡੀਡੇਟ ਰਹਿ ਗਿਆ, ਉਹ ਵੀ ਇਹਨਾਂ ਇਲੈਕਸ਼ਨ ਦੇ ਵਿੱਚ ਹਰਾ ਕੇ ਘਰ ਨੂੰ ਤੋਰ ਦਿਆਂਗੇ ਜੀ।
ਤੁਸੀਂ ਵਰਕਰ ਤਾਂ ਛੱਡੋ, ਤੁਹਾਡਾ ਤੇ ਐਮਪੀ ਜਿਹੜਾ ਮੌਜੂਦਾ ਐਮਪੀ ਉਹ ਭੱਜ ਗਿਆ, ਉਹਨੂੰ ਕਿੱਥੇ ਰੱਖੋਗੇ?
ਕੌਣ ਭੱਜ ਗਿਆ ਜੀ?
ਉਹ ਜਲੰਧਰ ਵਾਲਾ ਐਮਪੀ ਰਿੰਕੂ
ਦੇਖੋ ਜੀ, ਪਾਰਟੀਆਂ ਦੇ ਵਿੱਚ ਆਉਣ ਜਾਣ ਚੱਲਦਾ ਰਹਿੰਦਾ, ਵੱਡੇ ਘਰਾਂ ਦੇ ਵਿੱਚ ਕੋਈ ਫਰਕ ਨਹੀਂ ਪੈਂਦੇ, ਦੋ ਆ ਗਏ ਦੋ ਚਲੇ ਗਏ।
ਉਹ ਆਇਆ ਸੀ ਭਾਜੀ ਪਹਿਲਾਂ ਉਧਰੋਂ,
ਇਹ ਨਾ ਜਿੱਦਾਂ ਆਪਣੇ ਬੱਸ ਚੱਲਦੀ ਆ ਜੀ, ਅੰਮ੍ਰਿਤਸਰੋਂ ਤੁਰੀ ਆ, ਉਹਨੇ
ਉਹ ਆਇਆ ਸੀ, ਉਹ
ਆ ਰਿਹਾ, ਆ
ਭਿੱਖੀਵਿੰਡ ਤੱਕ ਜਾਣਾ,
ਚਲੇ ਗਿਆ ਫੇਰ ਜੀ।
ਰਿਹਾ ਤੁਹਾਡੇ ਕੋਲ।
ਭਿੱਖੀਵਿੰਡ ਤੱਕ ਜਾਣਾ, ਦੋ ਸਵਾਰੀਆਂ ਚੜ੍ਹ ਗਈਆਂ, ਦੋ ਉਤਰ ਗਈਆਂ, ਆਉਣ ਜਾਣ ਚੱਲਦੇ ਰਹਿੰਦੇ ਆ ਜੀ। ਪਾਰਟੀਆਂ ਦੇ ਵਿੱਚ ਪਾਰਟੀਆਂ ਨੂੰ ਕਦੀ ਕੋਈ ਫਰਕ ਨਹੀਂ ਪੈਂਦਾ।
ਜੇ ਉਹ ਆਇਆ ਸੀ, ਆਏ ਨੂੰ ਤੁਸੀਂ ਟਿਕਟ ਦੇ ਕੇ ਨਵਾਜਿਆ, ਫਿਰ ਤੁਹਾਨੂੰ ਉਦੋਂ ਆਮ ਆਦਮੀ ਪਾਰਟੀ ਦਾ ਵਰਕਰ ਕੋਈ ਨਾ ਲੱਭਿਆ, ਉਹਨੂੰ ਟਿਕਟ ਦਿੰਦੇ ਹੋ?
ਮੈਂ ਨਾ ਪੰਜਾਬੀਆਂ ਦੀ ਫਿਰ ਫਿਤਰਤ ਆ, ਜੇ ਕੋਈ ਆਉਂਦਾ ਉਹਦਾ welcome ਕਰਦੇ, ਜੀ ਆਇਆਂ ਕਰਦੇ, ਉਹਨੂੰ ਮਾਣ ਦੇ ਕੇ ਨਵਾਜਦੇ।
ਹਾਂ,
ਉਹ ਤੋਂ ਨਹੀਂ ਸਾਂਭਿਆ ਗਿਆ ਤੇ ਹੁਣ ਕੀ ਕਰ ਸਕਦੇ ਆਪਾਂ?
ਮਾਣ ਦੇ ਕੇ ਉਹਨੂੰ ਟਿਕਟ ਦੇਤੀ।
ਟਿਕਟ ਦੇਤੀ ਹੈ ਜੀ।
ਤੁਹਾਡੇ ਬੰਦੇ ਵਿਚਾਰੇ ਬੀ ਖਰੀਦਦੇ ਖਰੀਦਦੇ ਉੱਥੇ ਫੜੇ ਗਏ, ਜਾਲੀ ਵੋਟਾਂ ਪਾਉਂਦੇ ਪਾਉਂਦੇ ਫੜੇ ਗਏ।
ਹਾਂਜੀ,
ਉਹਨਾਂ ਦਾ ਹੁਣ ਕਿਹੜੇ ਮੂੰਹ ਨਾਲ ਉੱਥੇ ਜਲੰਧਰ ਦੁਬਾਰਾ ਬੀ ਲੈਣ ਜਾਣਗੇ?
ਵੀਰ ਕੋਈ ਇਨਕੁਆਰੀ ਹੋਈ, ਕੋਈ ਪਰਚਾ ਆਇਆ ਜਿਹੜਾ ਫੜਿਆ ਗਿਆ?
ਉਹਦਾ ਰਿਜ਼ਲਟ ਵੀ ਉਹਨੂੰ ਮਿਲ ਜਾਣਾ ਜੇ ਆਇਆ, ਉਹ ਤੋਂ ਨਹੀਂ ਸਾਂਭਿਆ ਗਿਆ ਮਾਣ ਆਪਦਾ ਨਾ, ਤੇ ਉਹਨੂੰ ਉਹਦਾ ਰਿਜ਼ਲਟ ਮਿਲ ਜਾਣਾ ਆ।
ਆ ਰਿਹਾ ਮੈਂ। ਹਾਂ ਜੀ ਜੀ ਜੀ, ਬਿਲਕੁਲ।
ਗਦਾਰੀ ਦਾ ਧੱਬਾ ਵੀ ਉੱਤੇ ਹੀ ਲੱਗਾ ਜੀ।
ਹਾਂਜੀ ਬਾਈ ਜੀ, ਕੀ ਕਹਿਣਾ ਚਾਹੁੰਦੇ?
ਦੱਸੋ ਵੀਰ, ਤੁਸੀਂ ਕਹਿੰਦੇ ਜੋ ਕਿ ਬੀ ਲੈਂਦੇ ਫੜੇ ਗਏ ਉਹਨਾਂ ਤੇ, ਤੁਸੀਂ ਕਹਿੰਦੇ ਜੋ ਕਿ ਬੀ ਲੈਂਦੇ ਫੜੇ ਗਏ, ਤੁਸੀਂ ਸਾਨੂੰ ਤੇ ਤੁਸੀਂ ਕਿਹਾ ਨਾ ਕੋਈ ਪਰਚਾ ਕੋਈ ਲਿਆਓ,
ਬੋਲੋ। ਹਾਂ, ਐਨ ਮੂੰਹ ਕਰਕੇ। ਇਹ ਮੈਂ ਨਹੀਂ ਕਹਿ ਰਿਹਾ ਬਾਈ ਜੀ, ਇਹ ਸੋਸ਼ਲ ਮੀਡੀਆ ਤੇ ਰੌਲਾ ਪੈ ਰਿਹਾ। ਮੈਂ ਤਾਂ ਸਵਾਲ ਕਰ ਲੈਣਾ। ਦੇਖੋ, ਮੈਂ ਇੱਕ ਮਿੰਟ, ਇੱਕ ਮਿੰਟ, ਛੋਟੇ ਛੋਟੇ ਵੀਰ, ਇੱਕ ਮਿੰਟ, ਮੇਰੀ ਗੱਲ ਸੁਣੋ।
ਕੋਈ ਪਰਚਾ ਹੈਗਾ ਦੱਸੋ ਦੱਸੋ।
ਅਸੀਂ ਹੈਗੇ ਆ ਜਨਤਾ ਦੇ ਨੁਮਾਇੰਦੇ।
ਬਿਲਕੁਲ
ਇਹ ਤੁਹਾਨੂੰ ਕੀ ਪਤਾ ਵੀ ਮੈਂ ਕਿੰਨਾ ਦਾ ਬੰਦਾ? ਮੈਂ ਖੋਲੋ ਜਾ, ਮੇਰੀ ਗੱਲ ਸੁਣ।
ਅਸੀਂ ਵੀ ਜਨਤਾ ਹੀ ਆ। ਨਹੀਂ ਠੀਕ ਆ ਜੀ।
ਮੈਂ ਆਮ ਆਦਮੀ ਪਾਰਟੀ ਨੂੰ ਵੋਟ ਪਾਉਣੀ ਕਿ ਮੈਂ ਅੰਮ੍ਰਿਤਪਾਲ ਨੂੰ ਪਾਉਣੀ, ਮੈਂ ਅਕਾਲੀ ਦਲ ਨੂੰ ਪਾਉਣੀ, ਇਹ ਗੱਲ ਦਾ ਤੁਹਾਨੂੰ ਥੋੜੀ ਪਤਾ।
ਨਹੀਂ, ਤੁਸੀਂ ਤੇ ਪੱਤਰਕਾਰ ਜੋ ਉਧਰ
ਇਹ ਇੱਕ ਮਿੰਟ ਬਾਈ, ਇੱਕ, ਹਾਂ, ਇੱਕ ਮਿੰਟ, ਹਾਂ, ਇੱਕ ਮਿੰਟ।
ਤੁਸੀਂ ਮੇਰੇ ਗਵਾਂਢੀ ਸੂਬੇ ਤੋਂ ਮੇਰੇ ਭਰਾ ਜੇ, ਨਿਰਪੱਖ ਪੱਤਰਕਾਰ ਜੇ, ਤੁਸੀਂ ਸਾਡੇ ਭਰਾ ਹੀ ਜੋ, ਤੁਸੀਂ ਸਾਡੇ ਭਰਾ ਹੀ ਹੋ, ਸੱਚੀ ਖਬਰ ਜਨਤਾ ਤੱਕ ਪਹੁੰਚਾਉਂਦੇ ਹੋ, ਤੁਹਾਡੇ ਧੰਨਵਾਦ ਆ, ਸ਼ੁਕਰਗੁਜ਼ਾਰ ਹਾਂ ਅਸੀਂ ਇਹਨਾਂ ਚੀਜ਼ਾਂ ਵਾਸਤੇ।
ਜੀ ਜੀ, ਧੰਨਵਾਦ, ਧੰਨਵਾਦ। ਹਾਂ ਬਿਲਕੁਲ, ਸਾਡਾ ਕੰਮ ਹੈ ਲੋਕਾਂ ਦੇ ਸਵਾਲ ਚੁੱਕਣਾ।
ਨਹੀਂ
ਦੇਖੋ ਜੀ,
ਜੀ ਜੀ,
ਨਹੀਂ ਬਿਲਕੁਲ
ਮੇਰੇ ਇੱਕ ਗੱਲ ਦਾ ਤੁਹਾਨੂੰ ਮੈਂ ਜਵਾਬ ਦਿੰਦਾ, ਵੀਰ ਨੇ ਕਹਿਤਾ, ਤੁਸੀਂ
ਬਿਲਕੁਲ।
ਚੌਥਾ ਥੰਮ ਜੋ ਤੁਸੀਂ।
ਕਿਹਾ ਕਿ ਉਹ ਫੜੇ ਗਏ, ਠੀਕ ਆ, ਉਹ ਚੱਲਦਾ ਰਹਿੰਦਾ, ਮੀਮਜ਼ ਬਣਦੇ ਰਹਿੰਦੇ, ਪਾਰਟੀਆਂ ਦੇ ਮਗਰ ਬੰਦੇ ਜਾਂਦੇ ਆ।
ਹਾਂ, ਬਿਲਕੁਲ ਜੀ ਜੀ
ਠੀਕ ਆ ਜੀ, ਇਲੈਕਸ਼ਨ ਲੜਨਾ ਸੀ, ਕੰਪੇਨ ਸੀ, ਸਾਡੀਆਂ ਡਿਊਟੀਆਂ ਲੱਗੀਆਂ, ਅਸੀਂ ਪਾਰਟੀ ਪ੍ਰਚਾਰ ਵਾਸਤੇ ਗਏ, ਸਾਰੀਆਂ ਪਾਰਟੀਆਂ ਦੇ ਬੰਦੇ ਗਏ, ਅਸੀਂ ਕਿਹੜੇ ਇਕੱਲੇ ਗਏ, ਸਾਰੇ ਬੰਦੇ ਉੱਥੇ ਜਾਂਦੇ ਸੀ।
ਜੀ, ਆ ਰਿਹਾ ਆ ਰਿਹਾ।
ਠੀਕ ਆ, ਜਿਹਦੀ ਵੀਡੀਓ ਬਣ ਗਈ ਉਹ ਵਾਇਰਲ ਹੋ ਗਈ, ਉਹ ਚੱਲਦੀਆਂ ਰਹਿੰਦੀਆਂ ਗੱਲਾਂ ਜੀ, ਕੋਈ ਬਾਤ ਗੱਲ ਨਹੀਂ ਇੰਨੀ ਗੱਲ ਦੇ ਵਿੱਚ।
ਹਾਂ
ਠੀਕ ਆ ਜੀ,
ਜੀ, ਕਰੋ ਗੱਲ ਪੂਰੀ, ਕਰੋ ਗੱਲ, ਆਓ ਨੂੰ ਕਰਕੇ ਆਓ।
70% ਗਰੰਟੀਆਂ ਪੂਰੀਆਂ ਕੀਤੀਆਂ ਆਮ ਆਦਮੀ ਸਰਕਾਰ ਨੇ ਪਹਿਲੇ 2 ਸਾਲਾਂ ਦੇ ਵਿੱਚ।
ਜੀ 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 ਜੀ,
70 75 ਸਾਲਾਂ ਤੋਂ ਅੱਜ ਤੱਕ ਕਿਸੇ ਸਰਕਾਰ ਨੇ ਕੀਤੀਆਂ ਸੀ 2 ਸਾਲਾਂ ਦੇ ਵਿੱਚ?
ਮੈਨੂੰ ਲੱਗਦਾ ਵੀਰ ਨੇ ਨੌਕਰੀ ਦੇਤੀ ਆ ਭਗਵੰਤ ਮਾਨ ਨੇ।
ਵੀਰ, ਨੌਕਰੀ ਮੈਨੂੰ ਜੇ ਮੇਰੇ 'ਚ ਕਾਬਲੀਅਤ ਹੋਊ ਤੇ ਮੈਨੂੰ ਵੀ ਨੌਕਰੀ ਮਿਲੂਗੀ।
ਹਾਂ
ਕਾਬਲੀਅਤ ਸਿਰ ਤੇ ਮਿਲਦੀ ਹੈ ਤੇ ਫਰਮਾਇਸ਼ਾਂ ਸਿਰ ਤੇ ਨਹੀਂ ਮਿਲਦੀ।
ਜੀ,
ਇਹ ਥੋੜਾ ਕਿ ਮੈਂ ਮੰਤਰੀ ਦੇ ਪਿੱਛੇ ਆਇਆ ਤੇ ਮੈਨੂੰ ਫਰਮਾਇਸ਼ ਸਿਰ ਤੇ ਨੌਕਰੀ ਮਿਲ ਜੂ। ਇਹ ਅਕਾਲੀ ਕਾਂਗਰਸੀਆਂ 'ਚ ਹੁੰਦਾ, ਇਹ ਸਰਕਾਰ 'ਚ ਨਹੀਂ ਹੁੰਦਾ। ਲੋਕੀ ਚਾਹੁੰਦੇ ਸੀ ਆਮ ਲੋਕਾਂ ਦੀ ਸਰਕਾਰ, ਤੇ ਹੁਣ ਜੇ ਆਮ ਲੋਕਾਂ ਦੀ ਸਰਕਾਰ ਆਈ ਹੈ ਤੇ ਚੱਲਣ ਦੇਣ, ਵਿਰੋਧੀ ਕਾਹਤੋਂ ਐਵੇਂ ਗੱਲਾਂ ਕਰਦੇ ਰਹਿੰਦੇ ਆ?
ਹਾਂ ਜੀ ਜੀ, 5 ਸਾਲ।
ਸਾਨੂੰ 5 ਸਾਲ ਤੇ ਦਿਓ, 5 ਸਾਲ ਤਾਂ ਦਿਓ, 5 ਸਾਲ ਬਾਅਦ ਅਸੀਂ ਆਪਣਾ ਰਿਪੋਰਟ ਕਾਰਡ ਲੈ ਕੇ ਆਵਾਂਗੇ।
ਅਸੀਂ ਤੇ 2 ਸਾਲ ਹੋਏ ਆ।
ਇੱਕ ਵਾਅਦਾ ਕਰਦਾ ਤੁਹਾਡੇ ਨਾਲ, ਅੱਜ ਅਸੀਂ ਪ੍ਰੈਸ ਦੇ ਮਾਧਿਅਮ ਰਾਹੀਂ ਸਾਡੇ ਮੰਤਰੀ ਸਾਹਿਬ ਅੱਜ ਐਮਪੀ ਸਾਹਿਬ ਦੀ ਚੋਣ ਵਾਸਤੇ ਨੋਮੀਨੇਸ਼ਨ ਦਾਖਲ ਕਰਨ ਆਏ ਆ।
ਹਾਂ ਹਾਂ ਹਾਂ
ਪਹਿਲਾਂ ਤਾਂ ਮੈਂ ਉਹਨਾਂ ਨੂੰ ਦਿਲੋਂ ਮੁਬਾਰਕਬਾਦ ਦਿੰਦਾ ਤੁਹਾਡੇ ਮਾਧਿਅਮ ਰਾਹੀਂ।
ਹਾਂ ਹਾਂ, ਅਸੀਂ ਵੀ ਮੁਬਾਰਕਬਾਦ ਦਿੰਦੇ ਹਾਂ ਜੀ। ਜੀ ਜੀ,
ਦੂਸਰੀ ਗੱਲ, 5 ਸਾਲ ਦਾ ਸਾਨੂੰ ਵਕਤ ਦਿਓ।
ਹੂੰ
5 ਸਾਲ ਤੋਂ ਪਹਿਲਾਂ ਸਾਡੇ ਬੂਹੇ ਜਿਹੜੇ ਭੰਨਣੇ ਨਜਾਇਜ਼ ਪਾਰਟੀਆਂ ਨੇ, ਤੰਗ ਨਾ ਕਰਨ, ਸਾਨੂੰ ਕੰਮ ਕਰਨ ਦਿਓ। 5 ਸਾਲਾਂ ਬਾਅਦ ਅਸੀਂ ਸਾਰੇ ਜਨਤਾ ਦੀ ਕਚਹਿਰੀ ਦੇ ਵਿੱਚ ਜਵਾਬ ਦੇਵਾਂਗੇ, ਰਿਪੋਰਟ ਕਾਰਡ ਲੈ ਕੇ ਆਵਾਂਗੇ ਤੇ ਜੋ ਅਸੀਂ ਵਾਅਦਾ ਕਿਹਾ ਹੈ ਅੱਜ ਵੀ ਉਹ ਵਾਅਦੇ ਦੇ ਉੱਤੇ ਕਾਇਮ ਆ।
ਵਾਰੀ ਵਾਰੀ
ਕੰਮ ਕਰਾਂਗੇ ਤੇ ਵੋਟ ਮੰਗਾਂਗੇ, ਕੰਮ ਕਰਾਂਗੇ ਤੇ ਵੋਟ
ਆ ਰਿਹਾ ਆ ਰਿਹਾ ਆ ਰਿਹਾ ਆ ਰਿਹਾ। ਹਾਂਜੀ ਹਾਂਜੀ,
ਵੀਰ ਜੀ,
ਮੰਗਾਂਗੇ, ਨਹੀਂ ਤਾਂ ਦੁਬਾਰਾ ਵੋਟ ਮੰਗਣ ਨਹੀਂ ਆਵਾਂਗੇ ਜੀ।
ਆ ਇੱਕ ਮਿੰਟ ਗੱਲ ਪੂਰੀ ਹੋ ਲੈਣ।
ਵੀਰ ਜੀ, ਇੱਕ ਮਿੰਟ
ਜੀ ਜੀ, ਇੱਕ ਮਿੰਟ, ਮੈਂ ਆ ਰਿਹਾ ਆ ਰਿਹਾ ਆ ਰਿਹਾ, ਉਹ
ਤੁਹਾਡਾ ਵੀ ਜ਼ੀਰੋ ਬਿੱਲ
ਵੀਰ ਜੀ, ਸਾਰਿਆਂ ਨਾਲੋਂ ਵੱਡਾ ਮਸਲਾ ਜ਼ਿਮੀਂਦਾਰ ਵਾਸਤੇ ਲਾਈਟ ਦਾ ਜੀ।
ਆ ਰਿਹਾ ਤੁਹਾਡੇ ਕੋਲ, ਉਹ ਆ ਰਿਹਾ। ਹਾਂ
ਸਾਨੂੰ 12 ਸਾਲ ਹੋ ਗਏ ਅਸੀਂ ਮੱਕੀ ਬੀਜਦੇ ਚਾਰ ਵਾਸਤੇ, ਰਾਤ ਨੂੰ 1 ਵਜੇ ਜਾ ਕੇ ਮੋਟਰਾਂ ਤੇ ਅਸੀਂ ਭਰਦੇ ਹੁੰਦੇ ਸੀ।
ਜੀ ਜੀ,
ਤੇ ਜਦੋਂ ਦੀ ਇਹ ਭਗਵੰਤ ਮਾਨ ਦੀ ਸਰਕਾਰ ਆਈ ਆ, ਸਵੇਰੇ ਜਾਈਦਾ ਤੜਕੇ 9 ਵਜੇ ਤੱਕ ਅਸੀਂ ਸਵੇਰੋਂ ਸਵੇਰ ਮਕਈ ਭਰ ਕੇ ਆਈਦਾ।
ਹੂੰ ਜੀ,
ਪਨੀਰੀ ਬੀਜੀ ਆ, ਸਵੇਰੋਂ ਸਵੇਰ ਬੀਜੀ ਨੂੰ ਜਨਰੇਟਰ ਲਾ ਲਾ ਕੇ ਪਨੀਰੀਆਂ ਬੀਜਦੇ ਨੇ ਇਹ।
ਹਾਂ ਜੀ
ਸਾਰਿਆਂ ਨਾਲੋਂ ਵੱਡੀ ਸਹੂਲਤ ਇਹ ਲਾਈਟ ਦੀ ਸਾਨੂੰ ਦਿੱਤੀ ਹੈ ਜੀ। ਨਹੀਂ ਤੇ ਅੱਗੇ 12 ਘੰਟੇ ਲਾਈਟ ਆਉਂਦੀ, ਅੱਗੇ 8 ਘੰਟੇ ਵੀ ਨਹੀਂ ਆਉਂਦੀ ਹੁੰਦੀ।
ਜੀ। ਤੁਹਾਡੀਆਂ ਕਿਸਾਨ ਜਥੇਬੰਦੀਆਂ ਬੀਬੀ ਗਗਨਦੀਪ ਕੌਰ ਮਾਨ ਨੂੰ ਘੇਰ ਘੇਰ ਕੇ ਖਲੋਂਦੀਆਂ ਵੀ ਉਹ ਚੁਟਕੀ ਵਾਲੀ ਜਿਹੜੀ ਐਮਐਸਪੀ ਉਹ ਕਦੋਂ ਦੇ ਰਹੇ?
ਹਾਂਜੀ ਹਾਂਜੀ, ਨਹੀਂ ਉਹ ਚਲੋ ਉਹਨਾਂ ਨੂੰ ਪੁੱਛਣ ਦੇ ਉਹਨਾਂ ਸਵਾਲ ਕੀਤਾ ਹੁੰਦਾ ਤਾਂ ਅਸੀਂ ਕਹਿ ਨਹੀਂ ਸਕਦੇ। ਸਾਨੂੰ ਲਾਈਟ ਦੀ ਸਾਰਿਆਂ ਨੂੰ ਜ਼ਿਆਦਾ ਏਡੀ ਵੱਡੀ ਮੁਸ਼ਕਲ ਸੀ।
ਜੀ
ਰਾਤ ਨੂੰ ਜਾ ਕੇ 1-1 ਵਜੇ ਆ ਕੇ ਮੋਟਰਾਂ ਤੇ ਬੈਠੇ ਰਹਿੰਦੇ ਆ, ਲਾਈਟ ਆਉਂਦੀ ਨਹੀਂ। ਹੁਣ ਸਵੇਰੇ ਜਾਂਦੇ ਆ, 8 ਵਜੇ ਲਾਈਟ ਆਈ ਹੁੰਦੀ ਆ ਕੇ ਆਪਦਾ ਭਰ ਕੇ ਤੇ ਗਾਂਹ ਹੋਣੇ।
ਆਪਦਾ ਭਰ ਕੇ ਖਾਣਾ। ਹਾਂਜੀ ਭਾਈ, ਗੱਲ ਕਰੋ ਬਸ।
ਬਸ ਜੀ, ਤੁਸੀਂ ਐਮਐਸਪੀ ਦੀ
ਸੋ ਆਜੋ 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 ਆਜੋ। ਹਾਂਜੀ ਹਾਂਜੀ,
ਸਭ ਤੋਂ ਵੱਡੀ ਸਹੂਲਤ ਜਿਹੜੀ ਆ, ਜਿਹੜੀ ਸੜਕ ਸੁਰੱਖਿਆ ਫੋਰਸ ਬਣਾਈ। ਅੱਜ ਸਾਡੇ ਵੇਖਣ ਤੇ ਰਸਤੇ ਦੇ ਵਿੱਚ ਐਕਸੀਡੈਂਟ ਹੋਇਆ ਬਜ਼ੁਰਗ ਦਾ ਇੱਕ ਦਾ, ਉਹਦਾ ਸਾਰਾ ਸਿਰ ਪਾੜ ਗਿਆ।
ਹਾਂ, ਵੈਰੀ ਗੁੱਡ। ਹੂੰ
5 ਮਿੰਟ ਤੋਂ ਪਹਿਲਾਂ ਉੱਥੇ ਗੱਡੀ ਆ ਗਈ, ਉਸੇ ਵੇਲੇ ਚੁੱਕ ਕੇ ਉਹਨੂੰ ਹਸਪੀਟਲ ਦੇ ਵਿੱਚ ਲੈ ਗਏ।
ਜੀ ਜੀ,
ਬਾਕੀ ਤਾਂ ਸਾਰਾ ਕੁਝ ਵੀਰ ਨੇ ਦੱਸਤਾ।
ਹੂੰ
ਇਹ ਜਿਹੜੀ ਗੱਲ ਇੱਕ ਮੈਂ ਵਿੱਚ ਉਹਦੇ ਐਡ ਕਰਨੀ ਚਾਹੁੰਦਾ ਵੀ ਸਭ ਤੋਂ ਵੱਡੀ ਸਹੂਲਤ ਆ ਜਿਹੜਾ ਕੋਈ ਰਾਹਗੀਰ ਜਿਹਦਾ ਐਕਸੀਡੈਂਟ ਹੋ ਜਾਂਦਾ ਜਾਂ ਜਿਹਦੇ ਸੱਟ ਲੱਗਦੀ ਆ, ਉਹਨੂੰ ਸਭ ਤੋਂ ਵੱਡੀ ਸਹੂਲਤ ਆ ਜਿਹਨੂੰ ਟਾਈਮ ਤੇ ਇਲਾਜ ਮਿਲਦਾ ਜੀ।
ਹੂੰ ਹੂੰ। ਇੱਕ ਚੀਜ਼ ਹੋਰ ਜ਼ਰੂਰ ਕਰਿਓ ਜੇ ਹੁਣ ਤੁਹਾਡਾ ਕੈਬਨਿਟ ਸਾਹਿਬ, ਮੰਤਰੀ ਸਾਹਿਬ ਦੇ ਨਾਲ ਬੋਲਚਾਲ ਵੀ ਹੈਗਾ, ਬਹਿਣ ਉੱਠਣ ਵੀ ਹੋਏਗਾ ਜ਼ਰੂਰ। ਇੱਕ ਸਵਾਲ ਉਹਨਾਂ ਨੂੰ ਜ਼ਰੂਰ ਕਰਿਓ ਕਿ ਖੇਤੀ ਦੀ ਭਿੰਨਤਾ ਬਾਰੇ ਕੀ ਕੀਤਾ ਆਪਾਂ, ਪਾਣੀ ਬਚਾਉਣ ਬਾਰੇ ਕੀ ਕੀਤਾ, ਨਹਿਰੀ ਪਾਣੀ ਜੇ ਆਇਆ ਵਾ ਉਹਨਾਂ ਨੂੰ ਸੰਭਾਲਣਾ ਕਿੱਥੇ ਆਪਾਂ, ਕਿਉਂਕਿ ਨਾ ਤੇ ਸਾਡੇ ਕੋਲ ਖਾਲ ਰਹਿ ਗਏ, ਖਾਲ ਪਹਿਲਾਂ ਹੀ ਵਾਲੇ ਕਿਸਾਨਾਂ ਨੇ, ਹੈਨਾ।
ਦੇਖੋ ਜੀ, ਨਹਿਰਾਂ ਨਵੀਆਂ ਬਣਦੀਆਂ ਵਾ, ਨਹਿਰਾਂ ਤੋਂ ਲੈ ਕੇ ਮੋਘਿਆਂ ਤੋਂ ਲੈ ਕੇ ਪਾਈਪਲਾਈਨਾਂ ਪੈ ਰਹੀਆਂ ਵਾ, ਸਾਰਾ ਕੁਝ ਹੋ ਰਿਹਾ ਵਾ, ਪਰ ਟਾਈਮ ਲੱਗੂ ਇਸ ਚੀਜ਼ ਨੂੰ।
ਹਾਂ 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 ਕਿਸਾਨਾਂ ਵੱਲੋਂ ਹੈਗਾ ਸੀ ਸਵਾਲ ਵੀ ਸਾਡਾ ਵੀ ਸਵਾਲ ਜ਼ਰੂਰ ਕਰਿਓ ਵੀ ਜਿਹੜੇ ਸਭਰਾਵਾਂ ਵਾਲੇ ਹਲਕੇ ਦੇ ਲੋਕ ਹੈ ਨਾ, ਉਹਨਾਂ ਵਿੱਚੋਂ ਬਹੁਤ ਸਾਰੇ ਲੋਕਾਂ ਨੂੰ ਅਜੇ ਤੱਕ ਮੁਆਵਜ਼ਾ ਨਹੀਂ ਮਿਲਿਆ।
ਬਿਲਕੁਲ।
ਜਦੋਂ ਕਹਿੰਦੇ ਮੁਰਗੀ ਦਾ ਮੁਆਵਜ਼ਾ ਵੀ ਦੇਵਾਂਗੇ, ਮੁਆਵਜ਼ੇ ਦੀ ਗੱਲ ਜ਼ਰੂਰ ਰੱਖਿਓ।
ਮੁਆਵਜ਼ਾ ਮਿਲਿਆ ਵਾ, ਕੋਈ 20-30% ਰਹਿ ਗਏ ਹੋਣਗੇ ਲੋਕ ਵਿੱਚ ਅਜੇ, ਚਲੋ ਪਤਾ ਨਹੀਂ ਕਿਸੇ ਕਾਰਨ ਕਰਕੇ ਨਹੀਂ ਮਿਲਿਆ, ਨਹੀਂ ਤਾਂ 70 ਤੋਂ ਵੱਧ ਪਰਸੈਂਟ ਲੋਕਾਂ ਨੂੰ ਮੁਆਵਜ਼ਾ ਮਿਲ ਚੁੱਕਾ ਵਾ ਸਾਰਾ।
ਹਾਂ ਜੀ, ਬਹੁਤ ਬਹੁਤ ਧੰਨਵਾਦ ਸਾਡੇ ਨਾਲ ਗੱਲਬਾਤ ਕਰਨ ਲਈ।
ਠੀਕ ਹੈ ਵੀਰੇ।
ਸੋ ਇਸ ਵੇਲੇ ਆਮ ਆਦਮੀ ਪਾਰਟੀ ਦੇ ਖੇਮੇ ਵਿੱਚ ਆ, ਅਸੀਂ ਕੋਸ਼ਿਸ਼ ਕੀਤੀ ਹੈ ਹਰ ਵਰਗ ਦੇ ਨਾਲ ਤੁਹਾਡੀ ਗੱਲਬਾਤ ਕਰਾਈਏ। ਅਸੀਂ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਵੀ ਗੱਲ ਕੀਤੀ, ਅਸੀਂ ਆਮ ਲੋਕਾਂ ਦੇ ਨਾਲ ਵੀ ਗੱਲ ਕੀਤੀ ਜਿਹੜੇ ਵਰਕਰਬਾਜ਼ੀ ਤੋਂ ਪਾਸੇ ਨੇ। ਅੱਜ ਅਸੀਂ ਆਮ ਆਦਮੀ ਪਾਰਟੀ ਦੇ ਖੇਮੇ ਵਿੱਚੋਂ ਉਹ ਸਾਰੇ ਸਵਾਲ ਜਿਹੜੇ ਲੋਕ ਚੁੱਕਦੇ ਨੇ, ਜਿਹੜੇ ਸੋਸ਼ਲ ਮੀਡੀਆ ਤੇ ਜਿਹੜੇ ਸਵਾਲਾਂ ਦੀ ਝੜੀ ਲੋਕ ਲਾਉਂਦੇ ਨੇ, ਉਹ ਸਵਾਲ ਅਸੀਂ ਜਾਣਨ ਦੀ ਕੋਸ਼ਿਸ਼ ਕੀਤੀ ਹੈ ਆਮ ਆਦਮੀ ਪਾਰਟੀ ਦੇ ਖੇਮੇ ਦੇ ਵਿੱਚੋਂ। ਅੱਜ ਦੀ ਵੀਡੀਓ ਦੇ ਵਿੱਚ ਇਹਨਾਂ ਜੁੜੇ ਰਹੋ ਸਾਡੇ ਨਾਲ Surkhab TV। ਧੰਨਵਾਦ।